ਕੁਝ ਦਿਨ ਪਹਿਲਾਂ ਮੇਰੇ ਕੋਲ ਕੁਝ ਬੰਦੇ ਆਏ, ਮੈਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਨੇ ਮੇਰੇ ਨਾਲ ਇਸ ਵਿਸ਼ੇ ਤੇ ਗੱਲ ਕਰਨੀ ਹੈ। ਸਿੱਧਾ ਸਿੱਧਾ ਸਾਫ਼-ਸਾਫ਼ ਹੀ ਉਹਨਾਂ ਨੇ ਆਖੀ ਇਹ ਗੱਲ ਕਿ ਆਪਾਂ ਤੁਹਾਨੂੰ ਫਿਲਮ 'ਚ ਵੀ ਰੋਲ ਦਵਾਵਾਂਗੇ, ਤੁਹਾਨੂੰ ਬੰਬੇ ਵੀ ਖੜਾਂਗੇ ਤੇ ਤੁਹਾਡੀਆਂ ਹੋਰ ਵੀ ਸੁੱਖ ਸਹੂਲਤਾਂ ਜਿਹੜੀਆਂ ਪੂਰੀਆਂ ਕਰਾਂਗੇ।
ਕਿਉਂ?
ਪਲਾਨ ਉਹਨਾਂ ਦਾ ਇਹ ਸੀ ਕਿ ਇੱਕ ਆਪਣੇ ਪਾਸਟਰ ਨਰੂਲਾ ਜੀ ਮਿਨਿਸਟਰੀ ਆ, ਮੇਰਾ ਪਾਸਟਰ ਨਰੂਲਾ ਮਿਨਿਸਟਰੀ ਨਾਲ ਕੋਈ ਲੈਣਾ ਦੇਣਾ ਨਹੀਂ,
ਅੱਛਾ। ਨਹੀਂ, ਮੈਂ ਤੁਹਾਡੀ Facebook ਦੇਖਦਾ, ਤੁਸੀਂ ਬਹੁਤਾ ਪਸੰਦ ਵੀ ਨਹੀਂ ਕਰਦੇ ਉਹਨੂੰ।
ਅਸੀਂ ਹਾਂਜੀ ਨਹੀਂ ਕਰਦੇ ਜੀ। ਕੰਮ ਇਹ ਸੀ ਕਿ ਮਤਲਬ ਜੋ ਅੱਜ ਤੋਂ 2-3 ਸਾਲ ਪਹਿਲਾਂ, 4-5 ਸਾਲ ਪਹਿਲਾਂ ਬੰਦੇ ਮਰੇ ਨੇ, ਉਹਨਾਂ ਦੇ ਜੋ ਮੈਡੀਕਲ ਰਿਪੋਰਟਾਂ ਨੇ ਉਹ ਲੈਣੀਆਂ। ਮੈਡੀਕਲ ਰਿਪੋਰਟਾਂ ਲੈ ਕੇ ਉਹਨਾਂ ਮੈਡੀਕਲ ਰਿਪੋਰਟਾਂ ਨੂੰ ਇਕੱਠਿਆਂ ਕਰਕੇ ਵੱਖੋ ਵੱਖ ਏਰੀਆ ਦੀਆਂ ਮੈਡੀਕਲ ਰਿਪੋਰਟਾਂ ਹੋਣ, 4 ਹੋਣ, 5 ਹੋਣ ਬੰਦੇ, ਮੁੜ ਕੇ ਫਿਰ ਕਿਸੇ ਕਿਸੇ ਜੀਂਦੇ ਇਨਸਾਨ ਦਾ ਆਧਾਰ ਕਾਰਡ ਬਣਾ ਦੇਣਾ, ਇਹ ਰਿਪੋਰਟਾਂ ਜਿਹੜੀਆਂ ਮੈਡੀਕਲ ਨੇ ਇਹਦੀਆਂ ਨੇ।
ਅੱਛਾ,
ਉਸ ਬੰਦੇ ਦੀ ਜਾਪੂਵਾਲ ਬ੍ਰਾਂਚ ਦੇ ਵਿੱਚ ਗਵਾਹੀ ਕਰਾਉਣੀ ਸੀ, ਇਸ ਬੰਦੇ ਨੂੰ ਆਹ ਬੜੀ ਭਿਆਨਕ ਪ੍ਰੋਬਲਮ ਸੀ, ਡਾਕਟਰ ਨੇ ਜਵਾਬ ਦੇ ਦਿੱਤਾ ਸੀ। ਤੇ ਹਾਂਜੀ, ਜਦੋਂ ਬੰਦਾ ਕੋਸ਼ਿਸ਼ ਕਰਦਾ ਫਿਰ ਕੀ ਨਹੀਂ ਹੁੰਦਾ, ਇਹ ਤੇ ਹਰ ਚੀਜ਼ ਡੁਪਲੀਕੇਟ ਬਣੀ ਜਾਂਦੀ।
ਤੇ ਤੁਸੀਂ ਕਿੱਥੋਂ ਲੱਭਣੇ ਇੱਦਾਂ ਦੇ ਬੰਦੇ? ਤੁਸੀਂ ਕਿੱਥੋਂ ਲੱਭਣੇ ਇੱਦਾਂ ਦੇ ਬੰਦੇ? ਅੱਛਾ ਅੱਛਾ।
ਉਹ ਮਰਿਆਂ ਬੰਦਿਆਂ ਨੂੰ ਜੀਂਦਿਆਂ ਬੰਦਿਆਂ 'ਚ ਜੀਂਦੇ ਬੰਦੇ ਸਾਬਤ ਕਰਕੇ ਚਰਚ 'ਚ ਗਵਾਹੀ ਦਿਵਾਉਣੀ ਸੀ। ਫਿਰ ਉਹਨਾਂ ਬੰਦਿਆਂ ਨੂੰ, ਉਹਨਾਂ ਬੰਦਿਆਂ ਕੋਲੋਂ ਥੋੜੀ ਦਿਨ ਬਾਅਦ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਾਉਣੀ ਸੀ, ਗਵਾਹੀ ਦੇਣੀ ਸੀ ਕਿ ਅਸੀਂ ਚੰਗੇ ਹੋ ਗਏ ਹਾਂ।
ਨਹੀਂ, ਗਵਾਹੀ ਕਿਹੜੀ ਚਰਚ ਦਵਾਣੀ ਹੈ?
ਅਸੀਂ ਇੱਥੇ ਜਾਪੂ ਧਾਰੀਵਾਲ ਪਾਸਟਰ Ankur ਨਰੂਲਾ ਦੀ ਚਰਚ 'ਚ ਜੀ, ਜਾਪੂ ਧਾਰੀਵਾਲ।
ਇਹ ਕਿਹੜੀ ਕਿਹੜੀ ਚਰਚ ਦਵਾਣੀ ਹੈ? ਪਾਸਟਰ ਅੰਕੁਰ ਦੀ ਚਰਚ ਵਿੱਚ ਕਿ ਪਾਸਟਰ PROPHET BAJINDER ਜੀ? ਅੱਛਾ ਅੱਛਾ
ਮੈਨੂੰ ਮੇਨ ਇਸੇ ਬ੍ਰਾਂਚ ਦੇ ਬਾਰੇ ਕਿਹਾ ਗਿਆ ਸੀ ਕੁਝ 5-7 ਸਾਲ ਤੋਂ।
ਅੱਛਾ। ਮੈਂ ਤੁਹਾਨੂੰ ਇਹੀ ਪੁੱਛਣ ਲੱਗਾ ਸੀਗਾ ਕਿ ਪੂਰਾ ਪੰਜਾਬ ਛੱਡ ਕੇ ਤੁਸੀਂ ਕਿਉਂ ਲੱਭੇ ਉਹਨਾਂ ਨੂੰ?
ਉਹਨਾਂ ਬੰਦਿਆਂ ਨੂੰ ਮੈਂ ਹਾਮੀ ਭਰ ਦਿੱਤੀ, ਮੈਂ ਹਾਂ ਕਰਤੀ, ਮੈਂ ਉਹ ਮੈਨੂੰ ਪੈਸੇ ਦੇਣ, ਕੈਸ਼ ਪਤਾ ਨਹੀਂ ਕਿੰਨਾ ਸੀ, 50,000 ਸੀ, ਲੱਖ ਸੀ, 20,000 ਸੀ, ਪਤਾ ਨਹੀਂ, ਫਿਰ ਦਿੰਦੇ ਪਏ ਸੀ ਕਿ ਤੁਸੀਂ ਜਿਹੜੇ ਤਰੀਕੇ ਨਾਲ ਉਹ Facebook ਤੇ ਧਮਕੀਆਂ ਦਿੰਦੇ ਨੇ, ਉਹਨਾਂ ਵਿੱਚ ਮਸੀਹਤ ਵਾਲੀ ਤੇ ਕੋਈ ਗੱਲ ਲੱਭਦੀ ਨਹੀਂ, ਮਸੀਹਤ ਵਾਲਾ ਕੋਈ ਪਿਆਰ ਲੱਭਦਾ ਨਹੀਂ ਜੀ।
ਅੱਛਾ, ਤੁਸੀਂ ਹਾਂ ਕਹਿ ਹਾਂ ਦਿੰਦੇ ਪਏ। ਕੌਣ ਸੀਗੇ ਬੰਦੇ? ਜੇ ਤੁਹਾਡੇ ਤੇ ਪਰਚਾ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਫਿਰ?
ਕੋਈ ਗੱਲ ਨਹੀਂ ਜੀ, ਪ੍ਰਭੂ ਯਿਸੂ ਮਸੀਹ ਨਾਲ ਕੋਈ ਡਰ ਖੌਫ ਨਹੀਂ ਜੀ।
ਡਰ ਖੌਫ ਕੋਈ ਨਹੀਂ। ਪ੍ਰੇਜ਼ the Lord, ਸਾਰਿਆਂ ਨੂੰ ਜੈ ਮਸੀਹ ਦੀ। ਤੁਹਾਡਾ ਸਵਾਗਤ ਹੈ Dr. Jesus YouTube channel ਤੇ। ਕ੍ਰਿਸਮਸ ਤੋਂ ਲੈ ਕੇ ਅੱਜ 8 ਜਨਵਰੀ 2024 ਹੋ ਚੁੱਕਿਆ ਹੈ ਤੇ ਵਿਵਾਦ ਥੰਮਣ ਦਾ ਨਾਂ ਨਹੀਂ ਲੈ ਰਿਹਾ। PROPHET BAJINDER SINGH ਜੀ ਨੂੰ ਲੈ ਕੇ ਤਾਂ Apostle Ankur Narula ਜੀ ਨੂੰ ਲੈ ਕੇ। ਇਹਦੇ ਵਿੱਚ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਪਾਸਟਰ ਜੌਨ ਇਕਬਾਲ ਜੀ ਨੇ ਇਸ ਵਿਵਾਦ ਨੂੰ ਸ਼ਾਂਤ ਕਰਨ ਦੀ, ਪਰ ਅੱਜ ਦੀ ਤਰੀਕ 'ਚੋਂ ਖੁਦ ਹੀ ਵਿਵਾਦ ਬਣ ਚੁੱਕੇ ਨੇ ਤੇ ਲੋਕਾਂ ਨੇ ਉਹਨਾਂ ਉੱਤੇ ਧਾਵਾ ਬੋਲਤਾ ਹੈ। ਅੱਜ ਉਹਨਾਂ ਦੇ ਪੋਸਟਰ ਪਾੜੇ ਜਾ ਰਹੇ ਨੇ, ਉਹਨਾਂ ਦੇ ਪੁਤਲੇ ਜਲਾਏ ਜਾ ਰਹੇ ਨੇ, ਜਿਹਦਾ ਉਹ ਖੁਦ ਜਵਾਬ ਮੰਗ ਰਹੇ ਨੇ ਕਿ ਮੈਂ ਗਲਤੀ ਕੀ ਕੀਤੀ ਜੇ ਮੈਂ ਸੱਚ ਕਹਿ ਦਿੱਤਾ, ਮੈਂ ਗਲਤੀ ਕੀ ਕੀਤੀ ਜੇ ਮੈਂ ਝੂਠੇ ਨੂੰ ਝੂਠਾ ਕਹਿ ਦਿੱਤਾ। ਕਈ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ। ਉਹਦੇ ਵਿੱਚ ਇੱਕ ਭਰਾ ਦੀ ਵੀਡੀਓ ਵਾਇਰਲ ਹੁੰਦੀ ਹੈ ਜਿਹਦਾ ਨਾਮ ਹੈ ਸਨੀ ਮਸੀਹ ਬੱਬਰੀ। ਉਹਨਾਂ ਦੀ ਪਹਿਲਾਂ ਇੱਕ ਆਡੀਓ ਵਾਇਰਲ ਹੁੰਦੀ ਹੈ ਜਿਹਦੇ ਬਾਰੇ ਗੱਲ ਪਾਸਟਰ ਜੌਨ ਇਕਬਾਲ ਜੀ ਵੀ ਕਰਦੇ ਨੇ, ਤਾਂ ਬਾਅਦ ਦੇ ਵਿੱਚ ਉਹ ਵੀਰ ਆਪਣੀ Facebook ਦੇ ਉੱਤੇ ਇੱਕ ਵੀਡੀਓ ਪੋਸਟ ਕਰਦੇ ਨੇ ਜਿਹਦੇ ਵਿੱਚ ਉਹ ਕਈ ਸਾਰੇ ਖੁਲਾਸੇ ਕਰਦੇ ਨੇ ਕਿ ਮੈਨੂੰ ਕੁਝ ਪੈਸੇ ਦਿੱਤੇ ਗਏ ਕਿਸੇ ਇੱਕ ਪਾਰਟਿਕੂਲਰ ਮਿਨਿਸਟਰੀ ਦੇ ਦੁਆਰਾ ਇੱਕ ਪਾਰਟਿਕੂਲਰ ਮਿਨਿਸਟਰੀ ਨੂੰ ਬਦਨਾਮ ਕਰਨ ਲਈ। ਜੇ ਤੁਸੀਂ ਆਡੀਓ ਸੁਣੀ ਹੋਏਗੀ ਤਾਂ ਤੁਸੀਂ ਸਮਝ ਗਏ ਹੋਵੋਗੇ ਮੈਂ ਕਿਹਨਾਂ ਮਿਨਿਸਟਰੀਜ਼ ਦੀ ਗੱਲ ਕਰ ਰਿਹਾ। ਤੇ ਮੈਂ ਬੜਾ ਹੈਰਾਨ ਹੋ ਗਿਆ ਉਹਨਾਂ ਦੀ ਆਡੀਓ ਨੂੰ ਸੁਣ ਕੇ, ਤੇ ਮੇਰੇ ਮਨ ਦੇ ਵਿੱਚ ਬੜਾ ਦੁੱਖ ਪੈਦਾ ਹੋਇਆ ਕਿ ਕਿਸ ਲੈਵਲ ਦੀ ਪੁਲਪਿਟ ਪੋਲਿਟਿਕਸ ਚੱਲਣ ਲੱਗ ਪਈ ਕਿ ਇੱਕ ਮਿਨਿਸਟਰੀ ਦੂਸਰੀ ਮਿਨਿਸਟਰੀ ਨੂੰ ਸੁੱਟਣ ਲਈ ਇੰਨਾ ਜ਼ਿਆਦਾ ਗਿਰ ਸਕਦੀ ਹੈ ਕਿ ਲੋਕ ਪਲਾਨ ਕੀਤੇ ਜਾ ਰਹੇ ਨੇ, ਮਿਨਿਸਟਰੀਜ਼ ਦੇ ਵਿੱਚ ਲੋਕ ਛੱਡੇ ਜਾ ਰਹੇ ਨੇ ਕਿ ਇੱਕ ਮਿਨਿਸਟਰੀ ਨੂੰ ਡਾਊਨ ਕੀਤਾ ਜਾ ਸਕੇ, ਉਸ ਪਾਸਟਰ ਦੀ ਰੈਪੂਟੇਸ਼ਨ ਨੂੰ ਡਾਊਨ ਕੀਤਾ ਜਾ ਸਕੇ। ਯੋਜਨਾ ਦੇ ਤਹਿਤ ਇਹ ਚੀਜ਼ਾਂ ਚੱਲ ਰਹੀਆਂ ਨੇ। ਬੜਾ ਮੈਂ ਹੈਰਾਨ ਆ ਤੇ ਮੈਂ ਚਾਹੁੰਦਾ ਵਾਂ ਇਸ ਵਿਸ਼ੇ ਦੇ ਉੱਤੇ ਤੁਸੀਂ ਵਿਸਤਾਰ ਨਾਲ ਸੁਣੋ ਜੋ ਉਹਨਾਂ ਦੇ ਨਾਲ ਮੈਂ ਗੱਲਬਾਤ ਕੀਤੀ ਕਿ ਕਿੱਦਾਂ ਉਹਨਾਂ ਨੂੰ ਇੱਕ ਮਿਨਿਸਟਰੀ ਨੇ ਕੰਟੈਕਟ ਕੀਤਾ, ਕਿਹੜੀ ਮਿਨਿਸਟਰੀ ਸੀ, ਕੀ ਫਾਇਦਾ ਸੀ ਇਸ ਸਾਰੇ ਕੰਮ ਪਿੱਛੇ, ਕੀ ਪਲੈਨਿੰਗ ਸੀ।
ਆਓ ਗੱਲਬਾਤ ਕਰਦੇ ਹਾਂ ਬ੍ਰਦਰ ਸਨੀ Masihi BABRI ਜੀ ਨਾਲ। ਜੈ ਮਸੀਹ ਦੀ ਜੀ।
ਜੀ, ਜੈ ਮਸੀਹ ਦੀ ਜੀ।
ਸਰ, ਇੱਕ ਆਡੀਓ ਤੁਹਾਡੀ ਬੜੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਇੱਕ ਪਾਰਟਿਕੂਲਰ ਮਿਨਿਸਟਰੀ ਦੇ ਬੰਦੇ ਨਾਲ ਗੱਲ ਕਰ ਰਹੇ ਹੋ।
ਜੀ ਜੀ ਜੀ
ਆਡੀਓ ਦੇ ਵਿੱਚ ਤਾਂ ਲਿਖਿਆ ਹੈ ਕਿ PROPHET BAJINDER SINGH ministry ਦੇ ਬੰਦੇ ਨਾਲ ਤੁਸੀਂ ਗੱਲ ਕਰ ਰਹੇ ਹੋ।
ਜੀ
ਤੁਸੀਂ ਆਡੀਓ ਬਾਰੇ ਤੁਸੀਂ ਜਾਣਗੇ ਮੈਂ ਕਿਸ ਆਡੀਓ ਬਾਰੇ ਗੱਲ ਕਰ ਰਿਹਾ?
ਜੀ ਜੀ ਜਾਣਦਾ।
ਆਡੀਓ ਸੁਣੋ
ਪਾਸਟਰ ਸਾਹਿਬ ਨੇ ਬਾਹਰੋਂ ਨੇ ਇਕਬਾਲ, ਉਹਨਾਂ ਦੇ ਉਹ ਕਰ ਰਹੇ ਨੇ ਉਹਨੂੰ।
ਜੀ। ਜੀ ਜੀ, ਪਾਸਟਰ ਇਕਬਾਲ ਜੀ ਵੀ ਉਹਦੇ ਤੇ ਗੱਲ ਕਰ ਰਹੇ, ਕਿਉਂਕਿ ਵੀਡੀਓ ਸੁਣ ਕੇ ਮੈਨੂੰ ਲੱਗਿਆ ਕਿ ਤੁਹਾਡੇ ਨਾਲ ਗੱਲਬਾਤ ਕਰਨੀ ਜ਼ਰੂਰੀ ਹੈ, ਕਿਉਂਕਿ ਜੇ ਇਹ ਚੀਜ਼ ਫੇਕ ਹੈ ਤੇ ਫਿਰ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਬੰਦਾ ਪਾਰਟਿਕੂਲਰ ਮਿਨਿਸਟਰੀਆਂ 'ਚ ਲੜਾਈ ਪਾ ਰਿਹਾ ਹੈ ਇੱਕ ਮਿਨਿਸਟਰੀ ਦਾ ਨਾਮ ਲੈ ਕੇ।
ਜੀ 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 ਜੀ
ਪਰ ਜੇ ਇਹ ਚੀਜ਼ ਰੀਅਲ ਹੈ ਤਾਂ ਬੜਾ ਸੀਰੀਅਸ ਟੌਪਿਕ ਹੈ, ਕਿਉਂਕਿ ਇਸ ਚੀਜ਼ ਬਾਰੇ ਜਾਣਨਾ ਤੁਹਾਡੇ ਲਈ ਸਾਰਿਆਂ ਲਈ ਜ਼ਰੂਰੀ ਹੈ।
ਜੀ
ਦੱਸੋ ਹੁਣ ਮੈਨੂੰ ਸਾਰੀ ਗੱਲਬਾਤ ਕਿ ਕਿਹਨਾਂ ਨੇ ਤੁਹਾਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਤੇ ਕੀ ਸਾਰਾ ਪਲਾਨ ਸੀ ਤੇ ਪੈਸਿਆਂ ਦੀ ਵੀ ਕੋਈ ਗੱਲਬਾਤ ਚੱਲ ਰਹੀ ਹੈ ਆਡੀਓ ਦੇ ਵਿੱਚ।
ਜੀ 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 ਜੀ।
ਜੀ ਦੱਸੋ ਮੈਨੂੰ।
ਦੇਖੋ, ਅਸੀਂ ਤੇ ਪਵਿੱਤਰ ਬਾਈਬਲ ਚੋਂ, ਪਵਿੱਤਰ ਬਾਈਬਲ ਦੀ ਵਿਚਾਰਧਾਰਾ ਚੋਂ ਬਹੁਤ ਕੁਝ ਸਿੱਖਿਆ ਕਿ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਆਖੋ।
ਜੀ
ਜੋ ਸਹੀ ਆ ਉਸ ਨੂੰ ਅਸੀਂ ਸਹੀ ਆਖਦੇ ਹਾਂ, ਜੋ ਗਲਤ ਆ ਉਸ ਨੂੰ ਅਸੀਂ ਗਲਤ ਆਖਦੇ ਹਾਂ।
ਜੀ
ਕੁਝ ਦਿਨ ਪਹਿਲਾਂ ਮੇਰੇ ਕੋਲ ਕੁਝ ਬੰਦੇ ਆਏ, ਕੁਝ ਮੇਰੇ ਜਾਣਕਾਰ ਸੀ ਜਿਨ੍ਹਾਂ ਨਾਲ ਮੇਰੀ ਜਾਣ ਪਛਾਣ ਸੀ, ਤੇ ਕੁਝ ਲੋਕਾਂ ਨੂੰ ਮੈਂ ਨਹੀਂ ਸੀ ਜਾਣਦਾ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਨੇ ਮੇਰੇ ਨਾਲ ਇਸ ਵਿਸ਼ੇ ਤੇ ਗੱਲ ਕਰਨੀ ਆ।
ਜੀ ਜੀ। ਇਹ ਬਹੁਤ ਪੁਰਾਣੀ ਗੱਲ ਹੈ, ਕਦੋਂ ਦੀ ਗੱਲ ਹੈ ਇਹ?
ਕੁਝ 4-5 ਦਿਨ ਹੋ ਗਏ ਨੇ, 4-5 ਦਿਨ ਹੋ ਗਏ ਨੇ ਜੀ।
5 ਕੁ ਦਿਨ ਹੋ ਗਏ ਨੇ, ਮਤਲਬ ਕ੍ਰਿਸਮਸ ਤੋਂ ਬਾਅਦ ਦੇ ਵਿਵਾਦ ਦੀ ਗੱਲ ਹੈ ਸਾਰੀ।
ਜੀ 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 ਹਾਂਜੀ ਹਾਂਜੀ।
ਅੱਛਾ, ਕੀ ਗੱਲਬਾਤ ਹੁੰਦੀ ਹੈ ਤੁਹਾਡੀ ਉਹਨਾਂ ਨਾਲ?
ਗੱਲਬਾਤ ਹੁੰਦੀ ਪਹਿਲਾਂ ਇਦਾਂ ਹੀ ਹੈਲੋ ਹਾਈ ਚੱਲਦਾ, ਮੁੜ ਕੇ ਹੌਲੀ ਹੌਲੀ ਚੱਲਦਾ, ਕੀ ਕਾਰੋਬਾਰ ਕਰਦੇ ਹੋ, ਕਿੱਥੇ ਜਾਣਾ ਵਾ, ਕੀ ਕਰਨਾ ਵਾ, ਕੀ ਨਹੀਂ, ਹਨਾ, ਬਹੁਤ ਸਾਰੀਆਂ ਜਿਸ ਤਰ੍ਹਾਂ ਆਮ ਨੋਰਮਲ ਗੱਲਾਂ ਹੁੰਦੀਆਂ ਨੇ।
ਜੀ। ਹੂੰ ਜੀ।
ਉਸ ਤੋਂ ਬਾਅਦ ਫਿਰ ਉਹ ਸਿੱਧਾ ਹੀ ਪੁਆਇੰਟ ਤੇ ਆਏ ਕਿ ਅਸੀਂ ਜਾਣਾ ਵਾ, ਥੋੜਾ ਟਾਈਮ ਘੱਟ ਆ, ਤੇ ਸਿੱਧੀ ਕਲੀਅਰ ਗੱਲ ਕਰ ਲਈ।
ਹੂੰ
ਜੋ ਮੇਰੇ ਜਾਣਕਾਰ ਸੀ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਕਿ ਆਪਾਂ ਤੁਹਾਨੂੰ ਇੱਕ ਬੜੀ ਵੱਡੀ ਜ਼ਿੰਮੇਵਾਰੀ ਦੇਣ ਲੱਗੇ ਹਾਂ ਜੀ।
ਹੂੰ ਹੂੰ
ਜ਼ਿੰਮੇਵਾਰੀ, ਮੈਂ ਕਿਹਾ ਜੀ ਦੱਸੋ ਜ਼ਿੰਮੇਵਾਰੀ ਕਿਹੜੀ ਆ?
ਹੂੰ
ਤੇ ਉਹ ਕਹਿੰਦੇ ਜੀ ਆਪਾਂ ਸਿੱਧਾ ਸਿੱਧਾ ਸਾਫ਼-ਸਾਫ਼ ਹੀ ਉਹਨਾਂ ਨੇ ਆਖੀ ਇਹ ਗੱਲ, ਮੈਂ ਇਸ ਗੱਲ ਨੂੰ ਕਲੀਅਰ ਹੀ ਕਰ ਦਿੰਦਾ ਕਿ ਆਪਾਂ ਤੁਹਾਨੂੰ ਫਿਲਮ 'ਚ ਵੀ ਰੋਲ ਦਿਵਾਵਾਂਗੇ ਤੇ ਤੁਹਾਨੂੰ ਬੰਬੇ ਵੀ ਖੜਾਂਗੇ ਤੇ ਤੁਹਾਡੀਆਂ ਹੋਰ ਵੀ ਸੁੱਖ ਸਹੂਲਤਾਂ ਜਿਹੜੀਆਂ ਪੂਰੀਆਂ ਕਰਾਂਗੇ।
ਹੂੰ ਹੂੰ ਕਿਉਂ?
ਮੈਂ ਕਿਹਾ ਜੀ ਵਜ੍ਹਾ ਤੇ ਗੱਲ ਤੇ ਦੱਸੋ। ਫਿਰ ਉਹਨਾਂ ਨੇ ਪਲਾਨ ਦੱਸਿਆ ਆਪਣਾ।
ਹੂੰ
ਪਲਾਨ ਉਹਨਾਂ ਦਾ ਇਹ ਸੀ ਕਿ ਇੱਕ ਆਪਣੇ ਪਾਸਟਰ ਨਰੂਲਾ ਜੀ ਮਿਨਿਸਟਰੀ ਆ, ਉਹਨਾਂ ਦੇ ਇੱਥੇ ਬ੍ਰਾਂਚ ਹੈ ਜਾਪੂ ਧਾਰੀਵਾਲ, ਸਾਡੇ ਪਿੰਡ ਦੇ ਨੇੜੇ ਹੀ ਆ।
ਹੂੰ ਹੂੰ
ਮੈਂ ਕਦੀ ਨਹੀਂ ਗਿਆ ਉਸ ਬ੍ਰਾਂਚ ਦੇ ਵਿੱਚ, ਗੁਰਦਾਸਪੁਰ ਵਾਲੀ ਬ੍ਰਾਂਚ ਆ।
ਇਹ ਮੇਰੇ ਖਿਆਲ ਨਾਲ ਉਹੀ ਗੁਰਦਾਸਪੁਰ ਵਾਲੀ ਬ੍ਰਾਂਚ। ਅੱਛਾ,
ਮੇਰਾ ਪਾਸਟਰ ਨਰੂਲਾ ਮਿਨਿਸਟਰੀ ਨਾਲ ਕੋਈ ਲੈਣਾ ਦੇਣਾ ਨਹੀਂ,
ਨਹੀਂ ਮੈਂ ਤੁਹਾਡੀ Facebook ਦੇਖਦਾ, ਤੁਸੀਂ ਬਹੁਤਾ ਪਸੰਦ ਵੀ ਨਹੀਂ ਕਰਦੇ ਉਹਨਾਂ ਨੂੰ।
ਅਸੀਂ ਹਾਂਜੀ ਨਹੀਂ ਕਰਦੇ ਜੀ, ਪਸੰਦ ਵੀ ਨਹੀਂ ਕਰਦੇ, ਤੇ ਆਪਾਂ ਕੋਈ ਗਏ ਵੀ ਨਹੀਂ ਕਦੀ, ਚਰਚ ਵੀ ਨਹੀਂ ਗਿਆ।
ਹੂੰ ਅੱਛਾ।
ਪਰ ਉਹਨਾਂ ਦੀ ਦੂਸਰੀ ਪਾਰਟੀ ਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਿਆ।
ਹੂੰ
ਕਹਿੰਦੇ ਕਿ ਤੁਸੀਂ ਕਰ ਸਕਦੇ ਹੋ ਕੰਮ ਤੇ ਤੁਹਾਨੂੰ ਜ਼ਿੰਮੇਵਾਰੀ ਦੇਣੀ ਆਪਾਂ।
ਕੀ ਸੀਗਾ?
ਕੰਮ ਇਹ ਸੀਗੀ, ਮਤਲਬ ਜੋ ਅੱਜ ਤੋਂ 2-3 ਸਾਲ ਪਹਿਲਾਂ, 4-5 ਸਾਲ ਪਹਿਲਾਂ ਬੰਦੇ ਮਰੇ ਨੇ, ਜਿਨ੍ਹਾਂ ਦੀ ਡੈਥ ਹੋ ਗਈ ਆ 2-3 ਸਾਲ ਪਹਿਲਾਂ, ਉਹਨਾਂ ਦੇ ਜੋ ਮੈਡੀਕਲ ਰਿਪੋਰਟਾਂ ਨੇ ਉਹ ਲੈਣੀਆਂ।
ਅੱਛਾ। ਹੂੰ ਹੂੰ
ਮੈਡੀਕਲ ਰਿਪੋਰਟਾਂ ਲੈ ਕੇ ਉਹਨਾਂ ਮੈਡੀਕਲ ਰਿਪੋਰਟਾਂ ਨੂੰ ਇਕੱਠਿਆਂ ਕਰਕੇ ਵੱਖੋ ਵੱਖ ਏਰੀਆ ਦੀਆਂ ਮੈਡੀਕਲ ਰਿਪੋਰਟਾਂ ਹੋਣ, 4 ਹੋਣ, 5 ਹੋਣ ਬੰਦੇ, ਤੇ ਉਹਨਾਂ ਦੇ ਜੋ ਆਧਾਰ ਕਾਰਡ ਮਤਲਬ ਬਾਹਰੋਂ ਐਡਿਟ ਕਰਾ ਕੇ ਕਿਤੇ, ਉਹ ਵੀ ਕਹਿੰਦੇ ਸੀ ਆਪਾਂ ਕਰ ਲਾਂਗੇ। ਮੁੜ ਕੇ ਫਿਰ ਕਿਸੇ ਕਿਸੇ ਜੀਂਦੇ ਇਨਸਾਨ ਦਾ ਆਧਾਰ ਕਾਰਡ ਬਣਾ ਦੇਣਾ ਵੀ ਇਹ ਰਿਪੋਰਟਾਂ ਜਿਹੜੀਆਂ ਮੈਡੀਕਲ ਨੇ ਇਹਦੀਆਂ ਨੇ। ਉਸ ਬੰਦੇ ਦੀ ਜਾਪੂਵਾਲ ਬ੍ਰਾਂਚ ਦੇ ਵਿੱਚ ਗਵਾਹੀ ਕਰਾਉਣੀ ਸੀ ਕਿ ਇਸ ਬੰਦੇ ਨੂੰ ਆਹ ਬੜੀ ਭਿਆਨਕ ਪ੍ਰੋਬਲਮ ਸੀ, ਡਾਕਟਰ ਨੇ ਜਵਾਬ ਦੇ ਦਿੱਤਾ ਸੀ। ਤੇ ਹਾਂਜੀ,
ਤੇ ਤੁਸੀਂ ਕਿੱਥੋਂ ਲੱਭਣੇ ਸੀ ਇੱਦਾਂ ਦੇ ਬੰਦੇ? ਤੁਸੀਂ ਕਿੱਥੋਂ ਲੱਭਣੇ ਸੀ ਇੱਦਾਂ ਦੇ ਬੰਦੇ?
ਜਦੋਂ ਬੰਦਾ ਕੋਸ਼ਿਸ਼ ਕਰਦਾ ਫਿਰ ਕੀ ਨਹੀਂ ਹੁੰਦਾ, ਇੱਥੇ ਹਰ ਚੀਜ਼ ਡੁਪਲੀਕੇਟ ਬਣ ਹੀ ਜਾਂਦੀ।
ਅੱਛਾ। ਅੱਛਾ।
ਹਰ ਚੀਜ਼ ਜਦੋਂ ਬੰਦੇ ਨੂੰ ਕੋਈ ਪੈਸੇ ਦਾ ਲਾਲਚ ਦੇ, ਅੱਵਲ ਮੇਰਾ ਮਨ ਤੇ ਨਹੀਂ ਸੀ, ਮੈਂ ਪਹਿਲਾਂ ਉਹਨਾਂ ਦੀ ਗੱਲਬਾਤ ਪੂਰੀ ਸੁਣੀ ਕਿ ਵਜ੍ਹਾ ਕੀ ਆ, ਇਹਦਾ ਮਸੀਹਤ ਤੇ ਕੀ ਇਫੈਕਟ ਪਏਗਾ, ਭਾਈਚਾਰੇ ਤੇ ਕੀ ਪਏਗਾ, ਸਮਾਜ ਦੇ ਵਿੱਚ ਕੀ ਪਏਗਾ। ਉਹਨਾਂ ਦਾ ਜਦੋਂ ਮੈਂ ਪਲਾਨ ਸੁਣਿਆ, ਉਹ ਪਲਾਨ ਬਹੁਤ ਡੇਂਜਰਸ ਸੀ। ਉਹ ਮਰਿਆਂ ਬੰਦਿਆਂ ਨੂੰ ਜੀਂਦਿਆਂ ਬੰਦਿਆਂ 'ਚ ਜੀਂਦੇ ਬੰਦੇ ਸਾਬਤ ਕਰਕੇ ਚਰਚ 'ਚ ਗਵਾਹੀ ਦਿਵਾਉਣੀ ਸੀ। ਫਿਰ ਉਹਨਾਂ ਬੰਦਿਆਂ ਕੋਲੋਂ ਥੋੜੀ ਦਿਨ ਬਾਅਦ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਾਉਣੀ ਸੀ, ਗਵਾਹੀ ਦੇਣੀ ਸੀ ਕਿ ਅਸੀਂ ਚੰਗੇ ਹੋ ਗਏ ਹਾਂ।
ਨਹੀਂ, ਗਵਾਹੀ ਕਿਹੜੀ ਚਰਚ ਦਵਾਣੀ ਸੀ?
ਅਸੀਂ ਇੱਥੇ ਜਾਪੂ ਧਾਰੀਵਾਲ
ਨਹੀਂ, ਕਿਹੜੀ ਕਿਹੜੀ ਚਰਚ ਦਵਾਣੀ ਸੀ? ਪਾਸਟਰ ਅੰਕੁਰ ਦੀ ਚਰਚ ਵਿੱਚ ਕਿ ਪਾਸਟਰ PROPHET Bajinder ਦੀ ਚ?
ਪਾਸਟਰ Ankur Narula ਦੀ ਚਰਚ 'ਚ ਜੀ, ਜਾਪੂ ਧਾਰੀਵਾਲ।
ਅੱਛਾ। ਅੱਛਾ।
ਮੈਨੂੰ ਮੇਨ ਇਸੇ ਬ੍ਰਾਂਚ ਦੇ ਬਾਰੇ ਕਿਹਾ ਗਿਆ ਸੀ।
ਅੱਛਾ, ਕਿ ਇਹ ਬ੍ਰਾਂਚ ਦੇ ਵਿੱਚ ਗਵਾਹੀ ਦਵਾਣੀ ਹੈ।
ਹਾਂ, ਮੈਨੂੰ ਹੋਰ ਕਿਸੇ ਬ੍ਰਾਂਚ ਬਾਰੇ ਨਹੀਂ ਸੀ ਕਿਹਾ ਗਿਆ, ਮੈਨੂੰ ਇਸੇ ਬ੍ਰਾਂਚ ਬਾਰੇ ਕਿਹਾ ਗਿਆ ਸੀ ਕਿ ਇਸ ਬ੍ਰਾਂਚ ਲਈ ਤੂੰ ਬੰਦੇ ਟ੍ਰੇਨ ਕਰ ਦੇ। ਮੈਨੂੰ ਉਹਨਾਂ ਇਸ ਕਰਕੇ ਚੁਣਿਆ ਸੀ ਕਿ ਮੈਂ Facebook ਤੇ ਸਭ ਤੋਂ ਵੱਧ ਖਿਲਾਫ ਲਿਖਦਾ ਸੀ ਕੁਝ 5-7 ਸਾਲ ਤੋਂ।
ਅੱਛਾ, ਮੈਂ ਤੁਹਾਡੇ ਤੋਂ ਇਹੀ ਪੁੱਛਣ ਲੱਗਾ ਸੀਗਾ ਕਿ ਪੂਰਾ ਪੰਜਾਬ ਛੱਡ ਕੇ ਤੁਸੀਂ ਕਿਉਂ ਲੱਭੇ ਉਹਨਾਂ ਨੂੰ?
ਮੈਂ ਲਿਖਦਾ ਸੀ, ਖਿਲਾਫ ਲਿਖਦਾ ਸੀ ਉਹਨਾਂ ਦੇ।
ਅੱਛਾ।
ਜਦੋਂ 2019 ਚ ਇਲੈਕਸ਼ਨ ਸੀ ਤੇ ਫੈਰਸ ਨੇ ਤੇ ਜਤਿੰਦਰ ਗੌਰਵ ਜੀ ਨੇ ਜਲੰਧਰ ਤੋਂ ਆਣ ਕੇ ਇੱਥੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਜੋ ਕਾਂਗਰਸ ਆ ਉਹ ਇਜ਼ਰਾਈਲੀ ਆ ਤੇ ਜੋ ਵਿਰੋਧੀ ਧਿਰ ਆ ਉਹ ਫਿਰੌਨ ਆ।
ਹੂੰ ਹੂੰ ਹੂੰ। ਇਹ ਪਈ ਤੁਹਾਡੀ Facebook ਤੇ ਵੀਡੀਓ?
ਜੀ ਜੀ, ਹੈਗੀ ਮੇਰੇ ਕੋਲ, ਸਭ ਕੁਝ ਹੈਗਾ, ਤੁਹਾਨੂੰ ਦੇ ਦਾਂਗੇ ਜੀ।
ਅੱਛਾ। ਹੂੰ
ਉਹ ਚੀਜ਼ ਹੈਗੀ ਸੀ। ਉਹ ਚੀਜ਼ਾਂ ਨੂੰ ਲੈ ਕੇ ਉਹ ਮੇਰੀ ਪਾਸਟਰ ਨਰੂਲੇ ਜੀ ਨਾਲ ਕੋਈ ਚਰਚ ਦੀ ਲੜਾਈ ਨਹੀਂ ਸੀ, ਚਰਚ ਦੇ ਖਿਲਾਫ ਨਹੀਂ ਸੀ ਲਿਖਦਾ, ਮੇਰੀ ਕੋਈ ਜ਼ਰੂਰਤ ਨਹੀਂ ਕਿ ਮੈਂ ਚਰਚ ਦੇ ਖਿਲਾਫ ਲਿਖਾਂ।
ਹੂੰ
ਮੈਂ ਉਸ ਚੀਜ਼ ਦੇ ਖਿਲਾਫ ਲਿਖਦਾ ਸੀ ਕਿ ਧਰਮ ਤੇ ਰਾਜਨੀਤੀ ਕਦੀ ਇਕੱਠੇ ਨਹੀਂ ਚੱਲ ਸਕਦੀ।
ਹੂੰ
ਇਹ ਜਿਹੜੀ ਦੂਸਰੀ ਪਾਰਟੀ ਆ, ਇਹਨਾਂ ਸੋਚਿਆ ਕਿ ਸ਼ਾਇਦ ਹਰੇ ਕਿ ਇਹ ਉਹਨਾਂ ਦਾ ਦੁਸ਼ਮਣ ਹੀ ਆ।
ਹੂੰ।
ਸਾਡੇ ਗੱਲਾਂ ਦੇ ਮਤਭੇਦ ਹੋ ਸਕਦੇ ਨੇ, ਕਈ ਵਿਚਾਰਾਂ ਦੇ ਮਤਭੇਦ ਹੋ ਸਕਦੇ ਨੇ, ਪਰ ਮਸੀਹਤ ਦੇ ਨਾਲ ਸਾਡਾ ਪਿਆਰ ਓਨਾ ਹੀ ਆ ਜਿੰਨਾ ਉਹਨਾਂ ਦਾ ਜੀ।
ਅੱਛਾ, ਫਿਰ ਉਸ ਤੋਂ ਬਾਅਦ ਤੁਸੀਂ ਉਹਨਾਂ ਬੰਦਿਆਂ ਨੂੰ ਹਾਮੀ ਭਰਤੀ?
ਉਹਨਾਂ ਬੰਦਿਆਂ ਨੂੰ ਮੈਂ ਹਾਮੀ ਭਰ ਦਿੱਤੀ, ਮੈਂ ਹਾਂ ਕਰਤੀ।
ਅੱਛਾ, ਤੁਸੀਂ ਹਾਂ ਕਹਿ ਦਿੱਤਾ।
ਮੈਂ ਉਹ ਮੈਨੂੰ ਪੈਸੇ ਦੇਣ, ਕੈਸ਼ ਪਤਾ ਨਹੀਂ ਕਿੰਨਾ ਸੀ, 50,000 ਸੀ, ਲੱਖ ਸੀ, 20,000 ਸੀ, ਪਤਾ ਨਹੀਂ, ਇਹ ਦਿੰਦੇ ਪਏ ਸੀ ਕਿ ਤੁਸੀਂ।
ਹਾਂ, ਦਿੰਦੇ ਪਏ। ਕੌਣ ਸੀਗੇ ਉਹ ਬੰਦੇ?
ਇੱਕ ਤੇ ਉਹਨਾਂ ਦੀ ਮਿਨਿਸਟਰੀ ਦਾ ਸੀ ਜਸਪਾਲ ਮਸੀਹ ਪਾਸਟਰ।
ਹੂੰ। ਅੱਛਾ, ਉਹ ਕਹਿੰਦੇ ਮੈਂ ਲੀਡਰ ਆ। ਉਹੀ ਵਾਲੇ ਦੀ ਗੱਲ ਕਰਦੇ ਆ ਜਸਪਾਲ ਮਸੀਹ, ਜਿਹਨਾਂ ਪਿੱਛੇ ਜੇ ਪ੍ਰੈਸ ਕਾਨਫਰੰਸਿਸ ਵੀ ਕਰ ਰਹੇ।
ਜੀ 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 ਜੀ, ਸੋਸ਼ਲ ਮੀਡੀਆ ਤੇ ਦੇਖਿਆ ਸੀ ਮੈਂ।
ਮੈਂ ਪੁੱਛੀ ਤੁਹਾਡੇ ਤੋਂ ਇਸ ਕਰਕੇ ਕਰ ਰਿਹਾ ਕਿਉਂਕਿ ਕਈ ਵਾਰੀ ਨਾਮ ਸਿਮਿਲਰ ਹੁੰਦਾ ਤੇ ਬੰਦੇ ਨੂੰ ਕਹਿੰਦਾ ਮੈਨੂੰ ਕਿਹਾ ਵਾ ਕਰਿਆ ਨਾ।
ਨਹੀਂ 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 ਜੀ, ਕੋਈ ਚੱਕਰ ਨਹੀਂ, ਜੋ ਹੈ ਸੀ, ਜੋ ਰੀਅਲ ਆ ਉਹ ਦੱਸ ਰਹੇ ਆ ਜੀ।
ਅੱਛਾ, ਉਹ ਤੁਹਾਨੂੰ ਪੈਸੇ ਦੇਣਾ ਇਹ?
ਜੀ ਜੀ, ਪੈਸੇ ਉਹ ਨਹੀਂ ਸੀ ਫੜਾਉਂਦਾ, ਜਿਹੜੇ ਨਾਲ ਸੀ ਉਹ ਫੜਾਉਂਦੇ ਸੀ ਜੀ।
ਹੂੰ। ਅੱਛਾ, ਤੇ ਕੀ ਤੁਹਾਨੂੰ ਲੱਗਦਾ ਕਿ ਇਹਨਾਂ ਦਾ ਦਿਮਾਗ ਚੱਲਦਾ ਹੈ ਸਾਰੇ ਪਿੱਛੇ?
ਇਹਨਾਂ ਨੂੰ ਮੇਰੇ ਕੋਲ ਭੇਜਣ ਵਾਲਾ ਥਾਪਰ ਹੀ ਹੋ ਸਕਦਾ ਜੀ, ਜੋ ਕਾਫੀ ਰੋਲਾ ਵੀ ਪਾਉਂਦਾ ਆਪਣੀ ਆਈਡੀ ਤੇ, ਸੁਰਜੀਤ ਥਾਪਰ ਜੀ।
ਸੁਰਜੀਤ ਥਾਪਰ ਜੀ ਦੀ ਗੱਲ ਕਰ ਰਹੇ
ਇਹ ਉਹਨਾਂ ਦਾ ਦਿਮਾਗ ਚੱਲ ਰਿਹਾ ਇਹ, ਜਸਪਾਲ ਮਸੀਹ ਦਾ ਤੇ ਸੁਰਜੀਤ ਥਾਪਰ ਦਾ।
ਤੇ ਉਹਨਾਂ ਨੂੰ ਕੀ ਫਾਇਦਾ ਹੈ ਸਾਰਾ ਕੁਝ ਕਰਕੇ?
ਉਹਨਾਂ ਨੂੰ ਫਾਇਦਾ ਦੇਖੋ, ਜਿਹੜੇ ਤਰੀਕੇ ਨਾਲ ਉਹ ਪਲਾਨ ਕਰ ਰਹੇ ਨੇ ਕਿ ਝੂਠੀਆਂ ਗਵਾਹੀਆਂ ਦਵਾਉਣੀਆਂ ਨੇ, ਫੇਕ ਬਣਾ ਕੇ ਮਰਿਆ ਬੰਦੇ ਦੀ ਗਵਾਹੀਆਂ ਦਵਾਉਣੀਆਂ ਨੇ, ਤੇ ਉਹਨਾਂ ਨੂੰ ਕੋਈ ਫਾਇਦਾ ਤਾਂ ਹੋਏਗਾ ਹੀ।
ਹੂੰ ਹੂੰ ਨਹੀਂ, ਤੁਸੀਂ ਪੁਸ਼ਟੀ ਕਰਦੇ ਹੋ ਕੋਈ ਪੱਕਾ ਉਹਨਾਂ ਦਾ ਦਿਮਾਗ ਕਿ ਤੁਹਾਨੂੰ ਲੱਗਦਾ ਵਾ ਉਹਨਾਂ ਦਾ ਦਿਮਾਗ?
ਨਹੀਂ ਸਰ, ਪੁਸ਼ਟੀ ਕਰਦਾ ਜੀ ਮੈਂ ਇਸ ਚੀਜ਼ ਦੀ।
ਅੱਛਾ, ਤੁਸੀਂ ਪੱਕੇ ਰੂਪ 'ਚ ਕਹਿ ਰਹੇ ਹੋ ਕਿ ਉਹਨਾਂ ਬੰਦਿਆਂ ਦਾ ਹੀ ਦਿਮਾਗ ਚੱਲਦਾ।
ਜੀ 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 ਬਿਲਕੁਲ ਜੀ ਬਿਲਕੁਲ।
ਤੇ ਤੁਹਾਨੂੰ ਡਰ ਨਹੀਂ ਲੱਗਦਾ ਇਹ ਬੰਦਿਆਂ ਦੇ ਡਾਇਰੈਕਟ ਨਾਮ ਲੈ ਰਹੇ ਹੋ ਤੁਸੀਂ?
ਦੇਖੋ ਜੀ, ਜੇ ਡਰ ਲੱਗੇਗਾ, ਮੈਂ ਨਾਮ ਇੱਕ ਬੜਾ ਵੱਡਾ ਇੱਕ ਖੁਲਾਸਾ ਕੀਤਾ ਹੈ ਕਿ ਜਿਹਦੇ ਨਾਲ ਮਸੀਹਤ ਨੂੰ ਢਾਹ ਲੱਗ ਸਕਦੀ ਸੀ। ਇਹ ਇਹਨਾਂ ਦੀ ਆਪਸੀ ਲੜਾਈ ਸੀ, ਪਰ ਇਹਦੇ ਨਾਲ ਮਸੀਹਤ ਨੂੰ ਢਾਹ ਲੱਗਣੀ ਸੀ।
ਹੂੰ
ਤੇ ਜੇ ਕੱਲ ਨੂੰ ਮੈਨੂੰ ਕੁਝ ਹੁੰਦਾ ਏ ਤੇ ਮੈਨੂੰ ਜਾਂ ਮੇਰੇ ਪਰਿਵਾਰ ਨੂੰ, ਤੇ ਇਹ ਥਾਪਰ ਪਾਸਟਰ ਬਲਜਿੰਦਰ ਮਿਨਿਸਟਰੀ ਜ਼ਿੰਮੇਵਾਰ ਹੋਏਗੀ।
ਹੂੰ ਹੂੰ ਹੂੰ
ਜੋ ਰੀਅਲ ਆ, ਜੋ ਆਏ ਸੀ, ਮੈਂ ਉਹਨਾਂ ਦਾ ਕਲੀਅਰ ਨਾਂ ਦੱਸ ਦਿੱਤਾ ਜੀ।
ਅੱਛਾ, ਇਸ ਸਾਰੇ ਦੀ ਜ਼ਿੰਮੇਵਾਰੀ ਤੁਸੀਂ ਉਹਨਾਂ ਨੂੰ ਦਿੰਦੇ ਆ?
ਜੀ ਜੀ ਬਿਲਕੁਲ ਜੀ ਬਿਲਕੁਲ। ਜਿਹੜੇ ਤਰੀਕੇ ਨਾਲ ਉਹ Facebook ਤੇ ਧਮਕੀਆਂ ਦਿੰਦੇ ਨੇ, ਉਹਨਾਂ ਵਿੱਚ ਮਸੀਹਤ ਵਾਲੀ ਤੇ ਕੋਈ ਗੱਲ ਲੱਭਦੀ ਨਹੀਂ, ਮਸੀਹਤ ਵਾਲਾ ਕੋਈ ਪਿਆਰ ਲੱਭਦਾ ਨਹੀਂ।
ਨਹੀਂ, ਵੀਡੀਓ ਤੇ ਪਾਉਂਦੇ ਆ, ਕਹਿੰਦੇ ਲਵ ਈਚ ਅਦਰ, ਕਿਉਂਕਿ ਮੈਂ ਰੀਸੈਂਟ ਉਹਨਾਂ ਦੇਖ ਰਿਹਾ ਸੀ, ਉਹ ਕਹਿੰਦੇ ਪਰਚਿਆਂ ਤੋਂ ਅਸੀਂ ਡਰਦੇ ਨਹੀਂ, ਕਰਾ ਦਾਂਗੇ ਪਰਚੇ।
ਜੀ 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 ਹਾਂਜੀ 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 ਜੀ।
ਪਰ ਜੇ ਤੁਹਾਡੇ ਤੇ ਪਰਚਾ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਫਿਰ?
ਕੋਈ ਗੱਲ ਨਹੀਂ ਜੀ, ਪ੍ਰਭੂ ਯਿਸੂ ਮਸੀਹ ਨਾਲ
ਡਰ ਖੌਫ ਕੋਈ ਨਹੀਂ।
ਕੋਈ ਡਰ ਖੌਫ ਨਹੀਂ ਜੀ।
ਤੁਸੀਂ ਮੇਨਲੀ, ਜੇ ਮੈਂ ਕਲੀਅਰ ਕਰਾਂ ਸੁਣਨ ਵਾਲਿਆਂ ਲਈ, ਉਹ ਵੀ ਕਨਫਿਊਜ਼ ਨਾ ਹੋਣ, ਤੁਸੀਂ PROPHET BAJINDER SINGH ਮਿਨਿਸਟਰੀ ਦੀ ਗੱਲ ਕਰ ਰਹੇ ਹੋ ਤੇ ਉਹਨਾਂ ਦੀ
ਜੀ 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 ਸਰ, ਦੇਖੋ ਮਹਿਮਾ ਚੌਧਰੀ, ਦੇਖੋ ਮੈਂ ਤੁਹਾਨੂੰ ਸਾਰੇ ਚ ਸਮਝਾ ਰਿਹਾ, ਆਡੀਓ 'ਚ ਗੱਲ ਕੀਤੀ ਹੈ, ਜਦੋਂ ਉਹਨਾਂ ਕਿਹਾ ਕਿ ਤੁਹਾਨੂੰ ਮਹਿਮਾ ਚੌਧਰੀ ਨਾਲ ਮਿਲਾਵਾਂਗੇ ਤੇ ਬੰਬੇ ਨਾ, ਪਹਿਲਾਂ ਉਹਨਾਂ ਕਿਹਾ ਸੀ, ਪਹਿਲਾਂ ਜਦੋਂ ਉਹਨਾਂ ਸਿੱਧੀ ਡਾਇਰੈਕਟ ਕਾਲ ਕੀਤੀ ਹੈ ਉਹਨਾਂ ਕਿਹਾ ਸੀ, ਉਸ ਤੋਂ ਬਾਅਦ ਫਿਰ ਮੈਂ ਕਿਹਾ ਦੂਸਰੇ ਪ੍ਰਧਾਨ ਨੂੰ।
ਤੁਸੀਂ ਆਡੀਓ ਦੇ ਵਿੱਚ ਗੱਲ ਕੀਤੀ ਹੈ। ਨਹੀਂ, ਤੁਸੀਂ ਉਹਨਾਂ ਨੂੰ ਕਿਹਾ ਮਹਿਮਾ ਚੌਧਰੀ ਨਾਲ ਮਿਲਾ ਦੋਗੇ। ਅੱਛਾ, ਉਹ ਤਾਂ ਕਹਿੰਦੇ ਡਾਇਰੈਕਟ ਕਾਲ ਅਸੀਂ ਕਰਨੀ ਨਹੀਂ, ਅੱਜ ਕੱਲ੍ਹ ਰਿਕਾਰਡਿੰਗਾਂ ਕਰ ਲੈਂਦੇ ਲੋਕੀ। ਤੇ ਤੁਸੀਂ ਕਹਿ ਰਹੇ ਹੋ ਕਿ ਉਹ ਕਹਿ ਰਹੇ ਨੇ?
ਹਾਂਜੀ, ਉਹ ਉੱਥੋਂ ਉਹ ਕਹਿ ਰਹੇ ਰਿਕਾਰਡਿੰਗ ਹੋ ਜਾਂਦੀ ਹੈ
ਤੇ ਫਿਰ ਉਹਨਾਂ ਨੇ ਡਾਇਰੈਕਟ ਕਾਲ ਕਿਉਂ ਕੀਤੀ ਤੁਹਾਨੂੰ?
ਸਰ। ਡਾਇਰੈਕਟ ਕਾਲ ਉਹਨਾਂ ਨੇ ਕਰਕੇ ਥੋੜੀ ਗੱਲ ਕੀਤੀ ਨਾ, ਡਾਇਰੈਕਟ ਕਾਲ ਤੇ ਰਿਕਾਰਡਿੰਗ ਨਹੀਂ ਲੱਗੀ, ਮੇਰੇ ਕੋਲ ਐਪ ਮੈਂ ਡਾਊਨਲੋਡ ਨਹੀਂ ਸੀ ਕੀਤਾ ਹੈਗਾ ਰਿਕਾਰਡਿੰਗ ਵਾਲਾ।
ਅੱਛਾ, ਵੈਸੇ ਮੇਰੇ ਲਈ ਮੁਸ਼ਕਲ ਆ ਥੋੜਾ ਯਕੀਨ ਕਰਨਾ ਇਹਨਾਂ ਗੱਲਾਂ ਦਾ।
ਸਰ ਰੱਬ ਤੋਂ ਵੱਡਾ ਕੋਈ ਗਵਾਹ ਨਹੀਂ ਆ ਜੀ।
ਚਲੋ ਆਪਾਂ ਮੁੱਦੇ ਤੇ ਆਨੇ ਆਪਣੇ। ਤੇ ਫਿਰ ਉਹਨਾਂ ਨੇ ਤੁਹਾਨੂੰ ਸਾਰੀ ਆਫਰ ਦਿੱਤੀ ਆ, ਕਿਉਂਕਿ ਆਡੀਓ ਦੇ ਵਿੱਚ ਤੁਹਾਨੂੰ 50,000 ਦੀ ਆਫਰ ਵੀ ਆਣ, ਤੇ ਫਿਰ ਤੁਸੀਂ ਨਾ ਕਿਉਂ ਕਰਤੀ?
ਜੀ ਸਰ ਜੀ। ਨਾ ਸਰ, ਅਸੀਂ ਮਸੀਹ ਨੂੰ ਮੰਨਦੇ ਆ, ਕਦੀ ਨਹੀਂ ਲਾਂਗੇ ਇਦਾਂ ਬਸ।
ਕਿਉਂਕਿ ਜੇ ਤੁਸੀਂ ਕਹਿ ਰਹੇ, ਕਿਉਂਕਿ ਤੁਸੀਂ ਉਹਦੇ ਵਿੱਚ ਆਡੀਓ ਦੇ ਵਿੱਚ ਕਿਹਾ ਮੇਰੇ ਤੋਂ ਤਾਂ ਰੀਚਾਰਜ ਕਰਾਉਣ ਨੂੰ ਵੀ ਪੈਸੇ ਹੈ ਨਹੀਂਗੇ।
ਸਰ ਮੈਂ ਤੇ ਇਹ ਆਖ ਰਿਹਾ ਸੀ, ਉਹਦਾ ਕਾਰਨ ਇਹ ਸੀ ਕਿ ਇਹ ਮੈਨੂੰ ਥੋੜਾ ਜਲਦੀ ਡੀਲ ਕਰਨ।
ਅੱਛਾ,
ਸਾਡਾ ਉਦੋਂ ਪਲਾਨ ਹੋ ਗਿਆ ਸੀ ਕਿ ਆਪਾਂ ਇਹਨਾਂ ਕੋਲ ਪੈਸੇ ਲਈਏ ਤੇ ਇਹਨਾਂ ਦੀ ਵੀਡੀਓ ਬਣਾਈਏ, ਪ੍ਰੂਫ ਇਕੱਠੇ ਕਰੀਏ, ਪ੍ਰੂਫ ਇਕੱਠੇ ਕਰਕੇ ਉਹਨਾਂ ਦਾ ਫਿਰ ਜਲੂਸ ਕੱਢੀਏ ਇਹਨਾਂ ਬੰਦਿਆਂ ਦਾ ਜਿਹੜੇ ਆ ਰਹੇ ਨੇ।
ਹੂੰ
ਉਸ ਤੋਂ ਪਹਿਲਾਂ ਜੋ ਪਾਸਟਰ ਨਰੂਲਾ ਜੀ ਨੇ, ਉਹਨਾਂ ਨੇ ਲਾਈਵ 'ਚ ਬੋਲਤਾ,
ਜੀ, ਉਦੋਂ ਤੱਕ ਤੁਹਾਡੀ ਤੁਸੀਂ ਦੱਸਤਾ ਹੋਇਆ ਸੀ ਉਹਨਾਂ ਨੂੰ ਕਿ ਤੁਹਾਡੇ ਖਿਲਾਫ ਇਹ ਸਾਜ਼ਿਸ਼ ਚੱਲ ਰਹੀ।
ਉਦੋਂ ਤੱਕ ਮੈਂ ਦੀਪਕ ਨੂੰ ਦੱਸਤਾ ਹੋਇਆ ਸੀ, ਮੈਨੂੰ ਦੀਪਕ ਜੀ ਨੂੰ ਦੱਸਣਾ ਨਹੀਂ ਸੀ ਚਾਹੀਦਾ, ਪਹਿਲਾਂ ਦੱਸਣਾ ਨਹੀਂ ਸੀ ਚਾਹੀਦਾ, ਮੈਨੂੰ ਸਾਰੇ ਪ੍ਰੂਫ ਇਕੱਠੇ ਕਰਕੇ ਫਿਰ ਦੱਸਣਾ ਚਾਹੀਦਾ ਸੀ।
ਹਾਂ,
ਉਹ ਆਡੀਓ ਉਹਨਾਂ ਨੂੰ ਪਾਉਣ ਦੇ ਨਾਲ ਉਹ ਸਾਰਾ ਕੰਮ ਖਰਾਬ ਹੋ ਗਿਆ
ਬਿਲਕੁਲ ਬਣਦਾ ਤਾਂ ਇਦਾਂ ਸੀ। ਅੱਛਾ, ਤੁਸੀਂ ਉਹਨਾਂ ਨੇ ਜਦੋਂ ਤੁਹਾਡੇ ਨਾਲ ਡੀਲਿੰਗ ਵਗੈਰਾ ਹੋਈ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਲਿਆ ਇਹ, ਤੇ ਕਿਉਂ ਤੁਹਾਡਾ ਮਨ ਇੱਕਦਮ ਕਿਉਂ ਬਦਲ ਗਿਆ?
ਜੀ।
ਸਰ, ਮੈਨੂੰ ਤੁਹਾਨੂੰ ਦੱਸੀ ਸੀ ਅੱਗੇ ਮੈਂ ਗੱਲ ਕਿ ਮੈਨੂੰ ਰਾਤ ਇੱਕ ਸੁਪਨਾ ਆਇਆ ਸੀ, ਜਦੋਂ ਉਹਨਾਂ ਨਾਲ ਮੈਂ ਗੱਲਬਾਤ ਕਰਕੇ ਆਇਆ ਸੀ।
ਅੱਛਾ।
ਜਿਹੜਾ ਮੈਨੂੰ ਸੁਪਨਾ ਆਇਆ ਸੀ, ਜਦੋਂ ਮੈਂ ਆਣ ਕੇ ਰੋਟੀ ਪਾਣੀ ਖਾ ਕੇ ਨਾ, ਉਦੋਂ ਮੈਂ ਜਲਦੀ ਸੌਂ ਗਿਆ। ਜਦੋਂ ਮੈਨੂੰ ਰਾਤ ਸੁਪਨਾ ਆਇਆ ਨਾ, ਤੇ ਪਾਣੀ ਦੇ ਵਿੱਚ ਮੈਂ ਖੜਾ ਕਿਸੇ ਨਦੀ ਦੇ ਵਿੱਚ। ਜਦੋਂ ਨਦੀ ਦੇ ਵਿੱਚ ਖੜਾ ਨਾ, ਕੋਈ ਵਿਅਕਤੀ ਹੈ, ਕੋਈ ਆਦਮੀ ਹੈ, ਉਹ ਮੈਨੂੰ $10,000 ਜਿਹੜੇ ਆ ਨਾ ਉਹ ਫੜਾ ਰਿਹਾ। ਜਦੋਂ ਉਹਨੇ ਮੈਨੂੰ ਪੈਸੇ ਫੜਾਏ ਨਾ, ਤੇ ਉਹ ਜੋ ਪਾਣੀ ਦੇ ਵਿੱਚ ਮੈਂ ਖੜਾ ਸੀ ਨਾ, ਉਹ ਸਾਰਾ ਪਾਣੀ ਅੱਗ 'ਚ ਤਬਦੀਲ ਹੋ ਗਿਆ, ਜਿਸ ਤਰ੍ਹਾਂ ਇੱਕ ਲਾਵਾ ਹੁੰਦਾ ਹੈ, ਸੰਘਣੀ ਅੱਗ 'ਚ ਤਬਦੀਲ ਹੋ ਗਿਆ। ਅੱਖ ਝਮਕਦਿਆਂ ਸਾਰੀ ਮੇਰੀ, ਮੈਂ ਨੀਂਦ 'ਚੋਂ ਜਿਹੜਾ ਨਾ ਜਾਗ ਗਿਆ। ਮੈਨੂੰ ਪਸੀਨਾ ਨਾਲ ਭਰ ਗਿਆ ਮੈਂ ਸਾਰਾ ਹੀ। ਮੈਨੂੰ ਮਹਿਸੂਸ ਹੋਇਆ ਕਿ ਜਿਸ ਤਰ੍ਹਾਂ ਮੈਨੂੰ ਮੇਰੇ ਸਰੀਰ ਨੂੰ ਅੱਗ ਲੱਗੀ ਆ। ਮੈਨੂੰ ਦਿਮਾਗ ਮੇਰੇ ਗੱਲ ਆ ਗਈ ਕਿ ਸਨੀ, ਜੇ ਤੂੰ ਉਹ ਪੈਸੇ ਫੜ ਲੈਂਦਾ ਤੇ ਹੋ ਸਕਦਾ ਕਿ ਤੂੰ ਕਦੀ ਵੀ ਖੁਦਾ ਦੇ ਵੱਲੋਂ ਮਾਫ ਨਾ ਕੀਤਾ ਜਾਂਦਾ। ਇਹ ਇੱਕ ਧਰਮ ਦੀ ਗੱਲ ਹੈ, ਇੱਕ ਧਾਰਮਿਕ ਗੱਲ ਆ, ਜਾਂ ਇੱਕ ਕੋਈ ਰਾਜਨੀਤਿਕ ਗੱਲ ਹੁੰਦੀ ਨਾ, ਤੇ ਬੰਦਾ ਲੱਲੇ ਭੱਬੇ ਵਧਾ ਚੜਾ ਕੇ ਵੀ ਗੱਲ ਦੱਸ ਸਕਦਾ।
ਜੀ ਜੀ ਜੀ।
ਪਰ ਮੈਂ ਤੁਹਾਨੂੰ ਉਹ ਗੱਲ ਦੱਸ ਜਿਆ ਜੋ ਰੀਅਲ ਆ, ਜੋ ਹੋਇਆ, ਜੋ ਰੀਅਲ ਆ, ਨਾ ਕੋਈ ਗੱਲ ਵੱਧ ਨਾ ਕੋਈ ਗੱਲ ਘੱਟ।
ਉਸ ਤੋਂ ਬਾਅਦ ਤੁਹਾਡਾ ਮਨ ਬਦਲ ਗਿਆ।
ਉਸ ਤੋਂ ਬਾਅਦ ਮੇਰਾ ਮਨ ਬਦਲ ਗਿਆ, ਮੈਂ ਸੁੱਤਾ ਨਹੀਂ ਰਾਤ।
ਫਿਰ ਤੁਸੀਂ ਕਿਹਨਾਂ ਨਾਲ ਗੱਲ ਕੀਤੀ? Ankur Narula ਮਿਨਿਸਟਰੀ ਵਾਲਿਆਂ ਨਾਲ?
ਫਿਰ ਮੈਂ ਦੀਪਕ ਨਾਲ ਹੀ ਗੱਲ ਕੀਤੀ।
ਅੱਛਾ।
ਹਾਂ, ਫਿਰ ਮੈਂ ਦੀਪਕ ਨਾਲ, ਮੈਂ ਤਰਸੇਮ ਸਹੋਤਾ ਜੀ ਨੂੰ ਵੀ ਦੱਸਣ ਦੀ ਕੋਸ਼ਿਸ਼ ਕੀਤੀ, ਉਹਨਾਂ ਮੇਰਾ ਫੋਨ ਨਹੀਂ ਚੱਕਿਆ।
ਅੱਛਾ।
ਤੁਸੀਂ ਤਰਸੇਮ ਸਹੋਤਾ ਜੀ ਗੁਰਦਾਸਪੁਰ ਤੋਂ ਨਹੀਂ, ਤੁਸੀਂ ਉਹਨਾਂ ਦਾ ਫੋਨ ਕਾਲ ਚੈੱਕ ਕਰ ਸਕਦੇ ਹੋ। ਮੈਂ ਉਹਨਾਂ ਨੂੰ ਵੀ ਦੱਸਣ ਦੀ ਕੋਸ਼ਿਸ਼ ਕੀਤੀ।
ਚਲੋ ਮੈਨੂੰ ਤਾਂ ਜਾਣਦੇ ਨਹੀਂ ਵੈਸੇ ਤਾਂ, ਤੁਸੀਂ ਦੱਸ ਰਹੇ ਹੋ ਤਾਂ ਚਲੋ ਮੈਂ ਬਲੀਵ ਕਰਦਾ ਕਿ ਤੁਸੀਂ ਜੋ ਦੱਸ ਰਹੇ ਹੋ ਸੱਚ ਦੱਸ ਰਹੇ ਹੋ।
ਜੀ ਜੀ ਹਾਂਜੀ ਜੀ ਜੀ,
ਤੁਸੀਂ ਪੁਸ਼ਟੀ ਕਰਦੇ ਹੋ ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਦੱਸ ਰਹੇ ਹੋ ਬਿਲਕੁਲ ਸਹੀ ਨੇ?
ਬਿਲਕੁਲ ਸਹੀ ਨੇ।
ਤੇ ਜੇ ਇਹਨਾਂ ਵਿੱਚ ਕੋਈ ਝੂਠ ਨਿਕਲਦਾ ਤੁਹਾਡੇ ਤੇ ਕਾਨੂੰਨੀ ਕਾਰਵਾਈ ਹੋ ਸਕਦੀ, ਤੁਹਾਨੂੰ ਪਤਾ?
ਕੋਈ ਗੱਲ ਨਹੀਂ ਜੀ, ਜਦੋਂ ਹੈਗੀਆਂ ਸਹੀ ਨੇ।
ਤੇ ਹੁਣ ਇਹ ਚੀਜ਼ ਕਿੱਦਾਂ ਬਲੀਵ ਕਰ ਲਈਏ ਕਿ ਤੁਸੀਂ Ankur Narula ਮਿਨਿਸਟਰੀ ਤੋਂ ਪੈਸੇ ਲੈ ਕੇ ਨਹੀਂ ਇਹ ਬਿਆਨ ਦੇ ਰਹੇ ਹੋਵੋਗੇ?
ਦੇਖੋ ਸਰ, ਮੇਰਾ ਕਿਸੇ ਵੀ ਮਿਨਿਸਟਰੀ ਨਾਲ ਕੋਈ ਵੀ ਵੈਰ ਵਿਰੋਧ ਨਹੀਂ, ਕੋਈ ਲੈਣਾ ਦੇਣਾ ਨਹੀਂ।
ਹੂੰ ਹੂੰ
ਹਾਂ, ਜੇ ਕੋਈ ਗਲਤ ਕਰੇਗਾ, ਮੈਨੂੰ ਕਿਸੇ ਵੱਲੋਂ ਕਿਸੇ ਨੂੰ ਜੇ ਤੁਹਾਡੀ ਲੜਾਈ ਆ, ਕੋਈ ਝਗੜਾ ਵਾ, ਤੁਸੀਂ ਉੱਦਾਂ ਇੱਕ ਦੂਸਰੇ ਨਾਲ ਦੇਖ ਲਓ, ਹਨਾ।
ਹੂੰ।
ਜੇ ਕੋਈ ਸਾਜ਼ਿਸ਼ ਕਰਕੇ ਕਹੇਗਾ ਕਿ ਪਲਾਨ ਕਰਕੇ,
ਇਹ ਸਾਜ਼ਿਸ਼ ਨਹੀਂ ਵੈਸੇ, ਗਿਰੀ ਹੋਈ ਸਾਜ਼ਿਸ਼ ਹੈ।
ਗਿਰੀ ਹੋਈ ਸਾਜ਼ਿਸ਼ ਕਰਕੇ ਕਹੇਗਾ, ਪਲਾਨ ਕਰਕੇ, ਹਨਾ, ਤੇ ਮੈਂ ਵੀ ਇੱਕ ਮਸੀਹ ਨੂੰ ਮੰਨਣਾ, ਮੈਂ ਵੀ ਉਸ ਪ੍ਰਭੂ ਨੂੰ ਮੰਨਣਾ ਜਿਹਨੇ ਚੇਲਿਆਂ ਦੇ ਪੈਰ ਧੋਤੇ ਹੀ ਆ।
ਹੂੰ ਹੂੰ
ਮੇਰੇ ਅੰਦਰ ਵੀ ਤੇ ਇਨਸਾਨੀਅਤ ਹੈਗੀ ਆ।
ਹੂੰ।
ਜੇ ਮੈਂ ਰਾਜਨੀਤਿਕ ਲੋਕਾਂ ਦੇ ਖਿਲਾਫ ਲਿਖਦਾ ਵਾਂ, ਪਰ ਮੈਂ ਕਦੀ ਭਲੇ ਲੋਕਾਂ ਦੇ ਖਿਲਾਫ ਕਿਸੇ ਮੇਰੇ ਕਰਕੇ ਕਿਸੇ ਦਾ ਵਿਸ਼ਵਾਸ ਟੁੱਟੇ, ਮੇਰੇ ਕਰਕੇ ਕੋਈ ਠੋਕਰ ਦਾ ਕਾਰਨ ਬਣ ਖਾਵੇ, ਠੋਕਰ ਖਾਵੇ ਮੇਰੇ ਕਰਕੇ, ਮੇਰੇ ਝੂਠ ਪਲਾਨ ਕਰਕੇ ਮੈਂ ਝੂਠ ਕਿਸੇ ਦੀਆਂ ਰਿਪੋਰਟਾਂ ਬਣਾ ਕੇ ਦੇਵਾਂ, ਉਹਨਾਂ ਦਾ ਹਿੱਸਾ ਬਣ ਜਾ, ਮੇਰੇ ਕਰਕੇ ਕੋਈ ਵਿਸ਼ਵਾਸ ਤੋਂ ਡਿੱਗ ਜੇ, ਤੇ ਮੈਂ ਤੇ ਫਿਰ ਆਪਣੇ ਤੇ ਪਰਚਾ ਕਰਾਉਣ ਲਈ, ਉਹ ਪਰਚਾ ਹੀ ਹੋ ਜੇ ਮੇਰੇ ਨਾਲ, ਉਹ ਵਧੀਆ ਮੇਰੇ ਉੱਤੇ, ਪਰ ਉਹ ਜ਼ੁਲਮ ਨਹੀਂ ਕਰੂੰਗਾ ਮੈਂ ਕਦੀ।
ਪਰਮੇਸ਼ਵਰ ਤੋਂ। ਕੰਮ ਕੀ ਕਰਦੇ ਵੈਸੇ ਤੁਸੀਂ?
ਸਰ, ਕੰਮ ਮੈਂ ਖੇਤੀਬਾੜੀ ਦਾ ਕਰਦਾ।
ਤੇ ਤੁਹਾਨੂੰ ਨਹੀਂ ਲੱਗੇ 50,000 ਰੁਪਏ ਬੜੀ ਵੱਡੀ ਰਕਮ ਆ?
ਨਹੀਂ ਸਰ, ਨਹੀਂ, ਨਹੀਂ ਲੱਗਾ।
ਉਸ ਤੋਂ ਪਹਿਲਾਂ ਤੁਹਾਨੂੰ ਸੁਪਨਾ ਆ ਚੁੱਕਾ ਹੈਗਾ ਕਿ ਬਾਅਦ, ਪੈਸਿਆਂ ਲਈ ਡੀਲ ਹੋਣ ਤੋਂ ਪਹਿਲਾਂ?
ਉਸ ਤੋਂ ਪਹਿਲਾਂ ਆ ਚੁੱਕਾ ਸੀ। ਹਾਂ, ਉਹ ਨਹੀਂ, ਜਦੋਂ ਸਾਡੀ ਗੱਲ ਹੋਈ ਹੈ ਨਾ
ਨਹੀਂ, ਜਿਹੜੀ ਫੋਨ ਦੇ ਉੱਤੇ ਤੁਹਾਡੀ ਗੱਲ ਹੋਈ ਆ, ਉਹਦੇ ਤੋਂ ਪਹਿਲਾਂ ਤੁਹਾਨੂੰ ਸੁਪਨਾ ਆ ਚੁੱਕਾ ਹੈਗਾ ਕਿ ਬਾਅਦ ਚ ਆਇਆ?
ਫੋਨ ਤੇ ਜਿਹੜੀ ਗੱਲ ਹੋਈ, ਉਸ ਤੋਂ ਪਹਿਲਾਂ ਸੁਪਨਾ ਆ ਚੁੱਕਾ ਸੀ।
ਮਤਲਬ ਉਦੋਂ ਤੁਹਾਡਾ ਮਨ ਬਦਲ ਚੁੱਕਾ ਸੀ, ਤਦੀ ਤੁਸੀਂ ਰਿਕਾਰਡਿੰਗ ਕੀਤੀ, ਤਦੀ ਤੁਸੀਂ ਰਿਕਾਰਡਿੰਗ ਕੀਤੀ, ਜੋ ਮੈਂ ਸਮਝ ਪਾ ਰਿਹਾ ਗੱਲ ਨੂੰ, ਕਿਉਂਕਿ ਤੁਹਾਨੂੰ ਹੋਏਗਾ ਕਿ ਹੁਣ ਮੈਂ ਐਕਸਪੋਜ਼ ਕਰਾਂਗਾ ਇਹਨਾਂ ਬੰਦਿਆਂ ਨੂੰ।
ਉਦੋਂ ਮੇਰਾ ਮਨ ਬਦਲ ਚੁੱਕਾ ਸੀ ਜੀ। ਜੀ ਜੀ, ਉਸੇ ਕਰਕੇ ਰਿਕਾਰਡਿੰਗ ਕੀਤੀ ਸੀ ਮੈਂ। ਜੀ ਜੀ
ਦੇ ਵਿੱਚ ਤੁਹਾਡਾ ਮਤਲਬ ਸਾਰਾ ਪਲਾਨ ਐਕਸਪੋਜ਼ ਹੋ ਜਾਂਦਾ ਜਦੋਂ ਅਪੋਸਟਲ ਜੀ ਪੁਲਪਿਟ ਦੇ ਉੱਤੋਂ ਕਹਿ ਦਿੰਦੇ ਨੇ ਕਿ ਬੰਦੇ ਨੂੰ ਪੈਸੇ ਦੇਣ ਦੀ ਕੋਸ਼ਿਸ਼ ਕੀਤੀ, ਤਾਂ
ਜੀ ਜੀ, ਉਸ ਤੋਂ ਬਾਅਦ ਫਿਰ ਦੁਪਹਿਰ ਨੂੰ ਸਾਰਾ ਕੰਮ ਖਰਾਬ ਹੋ ਜਾਂਦੀ।
ਉਸ ਤੋਂ ਬਾਅਦ ਉਹ ਬੰਦੇ ਤੁਹਾਨੂੰ ਬਲੌਕ ਕਰ ਦਿੰਦੇ ਆ।
ਹਾਂ ਜੀ, ਰੀਅਲ ਸਰ ਦੇਖੋ, ਮੈਨੂੰ ਕਿਸੇ ਦਾ ਡਰ ਨਹੀਂ, ਮੈਂ ਡਰਦਾ ਨਹੀਂ। ਮੈਂ ਸਾਫ਼-ਸਾਫ਼ ਸਿੱਧੇ ਸ਼ਬਦਾਂ 'ਚ ਕਹਿਣਾ ਕਿ ਉਹ ਪਾਸਟਰ ਬਲਜਿੰਦਰ ਦੇ ਬੰਦੇ ਸੀ, ਤੋ ਮੈਨੂੰ ਕੋਈ ਡਰ ਨਹੀਂ ਕਿਸੇ ਦਾ।
ਜੀ।
ਨਾ ਤੇ ਮੈਂ ਪਾਸਟਰ ਨਰੂਲਾ ਮਿਨਿਸਟਰੀ ਦੇ ਬੰਦਿਆਂ ਤੋਂ ਡਰਦਾ ਤੇ ਨਾ ਤੇ ਮੈਂ ਪਾਸਟਰ ਬਲਜਿੰਦਰ ਮਿਨਿਸਟਰੀ ਦੇ ਬੰਦਿਆਂ ਤੋਂ ਡਰਦਾ। ਮੈਨੂੰ ਇਹਨਾਂ ਦਾ ਕੋਈ ਡਰ, ਪਰਮਾਤਮਾ ਤੋਂ, ਰੱਬ ਤੋਂ।
ਡਰਦੇ ਕਿੱਥੋਂ? ਪਰਮੇਸ਼ਰ ਦਾ
ਉਹ ਸ਼ਾਇਦ ਸੋਚਣ ਨਾ ਕਿ ਸ਼ਾਇਦ ਕਿਤੇ ਉਹਨਾਂ ਦਾ ਬੰਦਾ ਵਾ।
ਜੀ।
ਮੇਰਾ ਤੁਸੀਂ ਰਿਕਾਰਡ ਇਤਿਹਾਸ ਚੈੱਕ ਕਰਕੇ ਦੇਖ ਲਓ, ਜਦੋਂ ਦਾ ਮੈਂ ਤੇ ਖੁਦਾ ਦੇ ਗਾੜੀ ਇਹ ਦੁਆ ਮੰਗਣਾ ਕਿ ਪ੍ਰਮਾਤਮਾ ਜਦੋਂ ਮੇਰੀ ਮੌਤ ਹੋਵੇ ਨਾ, ਨਾ ਤਾਂ ਮੈਨੂੰ ਐਕਸੀਡੈਂਟ ਨਾ ਮਾਰੀ ਤੇ ਨਾ ਕਿਤੇ ਬਿਮਾਰੀ ਨਾ, ਜਦੋਂ ਵੀ ਮਾਰੀ ਮੇਰੀ ਆਪਣੇ ਮਸੀਹ ਭਾਈਚਾਰੇ ਕਰਕੇ ਕੁਰਬਾਨ ਹੋਵਾਂ, ਮੈਂ ਆਪਣੇ ਲੋਕਾਂ ਕਰਕੇ ਕੁਰਬਾਨ ਹੋਵਾਂ।
ਇੰਨੀ ਡੈਡੀਕੇਸ਼ਨ ਹੈ ਤੁਹਾਡੀ ਕ੍ਰਿਸਚੀਅਨਿਟੀ ਨੂੰ ਲੈ ਕੇ।
ਜੀ ਸਰ, ਜੀ ਸਰ, ਜੋ ਸਹੀ ਲੱਗਾ ਮੈਨੂੰ, ਜੋ ਸਹੀ ਲੱਗਾ ਕਿ ਇਹ ਗਲਤ ਕਰ ਰਹੇ ਨੇ, ਸੋ ਮੈਂ ਦੱਸ ਦਿੱਤਾ।
ਤੁਹਾਡੀਆਂ ਗੱਲਾਂ ਸੁਣ ਕੇ ਸੱਚਮੁੱਚ ਮੈਂ ਬੜਾ ਸ਼ੌਕਡ ਹਾਂ ਕਿ ਜੋ ਚੀਜ਼ਾਂ ਹੋਈਆਂ, ਸ਼ਾਇਦ ਮੈਂ ਕੁਝ ਚੀਜ਼ਾਂ ਇਹਨਾਂ ਤੋਂ ਪੁੱਛਣੀਆਂ ਰਹਿ ਗਈਆਂ ਹੋਣ, ਕੁਝ ਮਿਸ ਹੋ ਗਈਆਂ ਹੋਣ।
ਜੀ ਜੀ ਜੀ
ਤੁਸੀਂ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ ਜੇ ਕਿਸੇ ਚੀਜ਼ ਦੀ ਤੁਹਾਨੂੰ ਪੁਸ਼ਟੀ ਚਾਹੀਦੀ ਹੋਵੇ। ਮੈਂ ਦੁਬਾਰਾ ਤੋਂ ਫਿਰ ਇਸੇ ਭਰਾ ਨੂੰ ਮਿਲਾਂਗਾ, ਦੁਬਾਰਾ ਤੋਂ ਫਿਰ ਇਹੀ ਗੱਲਬਾਤ ਕਰਾਂਗਾ।
ਜੀ।
ਮੈਂ ਬੜਾ ਹੈਰਾਨ ਹਾਂ ਇਹ ਚੀਜ਼ਾਂ ਸੁਣ ਕੇ ਕਿ ਕਿੰਨੀ ਗਿਰੀ ਹੋਈ ਹਰਕਤ ਆ। ਮੈਂ ਨਹੀਂ ਮੈਂ ਇਹ ਚੀਜ਼ ਦੀ ਕਲੈਰਿਟੀ ਨਾ ਤੇ ਕਰਦਾ ਵਾਂ, ਨਾ ਹੀ ਮੈਂ ਜਾਣਦਾ ਕਿ ਇਹ PROPHET BAJINDER SINGH ਜੀ ਦੀ ਪਲੈਨਿੰਗ ਸੀ ਜਾਂ ਜੋ ਵੀ ਸੀ। ਮੈਂ ਨਹੀਂ ਮੰਨਦਾ ਇਹ ਖੁਦਾ ਦਾ ਖਾਦਮ ਇੰਨੀ ਗਿਰੀ ਹੋਈ ਹਰਕਤ ਕਰ ਸਕਦਾ ਵਾ। ਜ਼ਰੂਰ ਉਹਨਾਂ ਦੇ ਵਿੱਚ ਜਿਹੜੇ ਨਿਚਲੇ ਲੈਵਲ ਦੇ ਲੋਕ ਹੁੰਦੇ, ਕਿਉਂਕਿ ਉਹੀ ਇੰਨੀ ਨਿਚਲੀ ਹੋਈ ਹਰਕਤ ਕਰ ਸਕਦੇ ਆ। ਪਰ ਜੋ ਵੀ ਉਹ ਕਰ ਰਹੇ ਨੇ, ਬਹੁਤ ਗਲਤ ਕਰ ਰਹੇ ਨੇ ਤੇ ਉਹਨਾਂ ਨੂੰ ਦੇਖਣਾ ਚਾਹੀਦਾ। ਜੇ ਪ੍ਰੋਫਿਟ ਜੀ ਵੱਲੋਂ ਪਲਾਨਡ ਇਹ ਨਹੀਂ ਸੀਗਾ ਤੇ ਮੇਰੀ ਬੇਨਤੀ ਹੈ ਕਿ ਇਹ ਆਡੀਓ ਦੇ ਵਿੱਚੋਂ ਆਵਾਜ਼ ਪਛਾਣ ਕੇ ਬੰਦੇ ਟਰੇਸ ਕੀਤੇ ਜਾਣ ਤੇ ਮਸੀਹਤ ਵਿੱਚੋਂ ਆਊਟ ਕੀਤਾ ਜਾਵੇ ਇਹਨਾਂ ਬੰਦਿਆਂ ਨੂੰ, ਕਿਉਂਕਿ ਇਹ ਲੋਕ ਕ੍ਰਿਸਚੀਅਨਿਟੀ ਦੇ ਲਈ ਇੱਕ ਬੜਾ ਵੱਡਾ ਟੋਇਆ ਪੱਟ ਰਹੇ ਨੇ, ਮਸੀਹਤ ਲਈ ਬੜਾ ਵੱਡਾ ਟੋਇਆ ਪੱਟ ਰਹੇ ਨੇ। ਤੇ ਮੈਂ ਸੱਚਮੁੱਚ ਮੇਰਾ ਮਨ ਬੜੇ ਦੁੱਖ ਨਾਲ ਭਰਿਆ ਹੋਇਆ ਵਾ, ਕਿਉਂਕਿ ਇਹ ਜੋ ਚੀਜ਼ਾਂ ਜਦ ਹੁੰਦੀਆਂ ਨੇ ਪ੍ਰੈਕਟੀਕਲ ਲੈਵਲ ਦੇ ਉੱਤੇ, ਇਹ ਲੋਕ ਇਹ ਨਹੀਂ ਸਮਝਦੇ ਕਿ ਇਹਨਾਂ ਦੇ ਦੁਆਰਾ ਕਿੰਨੀਆਂ ਰੂਹਾਂ ਨਾਸ਼ ਹੋ ਸਕਦੀਆਂ, ਕਿੰਨੇ ਲੋਕ ਵਿਸ਼ਵਾਸ ਤੋਂ ਗਿਰ ਸਕਦੇ ਨੇ। ਭਰਾ ਆਪਣੇ ਲੋਕ ਪੁਸ਼ਟੀ ਕਰ ਰਿਹਾ ਹੈ ਪ੍ਰੋਪਰ ਤਰੀਕੇ ਦੇ ਨਾਲ, ਜਿੱਦਾਂ ਕਿ ਇਹ ਦੱਸ ਰਹੇ ਨੇ ਕਿ ਇਹਨਾਂ ਨੇ ਪਹਿਲਾਂ ਹੀ Apostle Ankur Narula ਮਿਨਿਸਟਰੀ ਨੂੰ ਦੱਸਤਾ ਸੀ ਕਿ ਤੁਹਾਡੀ ਖਿਲਾਫਤ ਦੇ ਵਿੱਚ ਇਹ ਪਲੈਨਿੰਗ ਹੋ ਰਹੀ ਹੈ। ਤੇ ਇਹਦੇ ਤੋਂ ਕੁਝ ਚੀਜ਼ਾਂ ਮੈਨੂੰ ਕਲੀਅਰ ਵੀ ਹੋ ਰਹੀਆਂ ਵਾ ਕਿ ਜੋ ਬੀਤੇ ਦਿਨਾਂ ਦੇ ਵਿੱਚ ਅਪੋਸਟਲ ਜੀ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹਨਾਂ ਦੇ ਪਿੱਛੇ ਹੱਥ ਕਿਹਦਾ ਹੋ ਸਕਦਾ ਹੈ।
ਤੁਸੀਂ ਵੀ ਸਾਰੇ ਸੁਣਨ ਵਾਲੇ ਸਮਝਦਾਰ ਨੇ ਕਿ ਕਿਹਨਾਂ ਦਾ ਹੱਥ ਹੋ ਸਕਦਾ ਹੈ ਉਸ ਵੀਡੀਓ ਨੂੰ ਵਾਇਰਲ ਕਰਨ ਦੇ ਵਿੱਚ ਜਿਹੜੀ ਉਹ 31st ਦੇ ਪਲੇ ਦੀ ਹੋ ਰਹੀ ਹੈ, ਕਿਉਂਕਿ ਅਲਟੀਮੇਟਲੀ ਇਸ ਸਾਰੀ ਮੀਟਿੰਗ ਦੇ ਵਿੱਚ ਬਦਨਾਮ Ankur Narula ਜੀ ਨਹੀਂ ਹੋ ਰਹੇ, ਬਦਨਾਮ ਕ੍ਰਿਸਚੀਅਨਿਟੀ ਹੋ ਰਹੀ ਹੈ। ਵੱਖ-ਵੱਖ ਚਰਚਾਂ ਦੀਆਂ, ਲੇ ਹੈਂਡਸ ਦੀਆਂ, ਵੱਖ-ਵੱਖ ਚਰਚਾਂ ਦੀਆਂ, ਪ੍ਰਾਰਥਨਾਵਾਂ ਦੀਆਂ ਵੀਡੀਓਜ਼ ਨਾਲ ਅਟੈਚ ਕਰਕੇ ਇਹ ਕਹਿ ਕੇ, ਇਹ ਟਾਈਟਲ ਲਾ ਕੇ ਵਾਇਰਲ ਹੋ ਰਹੀਆਂ ਨੇ ਕਿ ਵੇਖੋ ਯਿਸੂ ਵਾਲਿਆਂ ਦਾ ਪਖੰਡ, ਵੇਖੋ ਯਿਸੂ ਵਾਲਿਆਂ ਦਾ ਪਖੰਡ। ਤੇ ਬੜਾ ਮੇਰਾ ਮਨ ਇਸ ਦੁੱਖ ਨਾਲ ਭਰਿਆ ਹੋਇਆ ਕਿ ਕਿੰਨੇ ਗਿਰੇ ਹੋਏ ਲੈਵਲ ਦੀ ਪੋਲਿਟਿਕਸ ਇਸ ਟਾਈਮ ਮਸੀਹਤ ਵਿੱਚ ਚੱਲ ਰਹੀ ਹੈ। ਤੇ ਮੇਰੀ ਸਭ ਸੁਣਨ ਵਾਲਿਆਂ ਨੂੰ ਬੇਨਤੀ ਆ ਇਹ ਚੀਜ਼ਾਂ ਨੂੰ।
ਹਾਂ, ਮੈਨੂੰ ਉਹ ਵੀਡੀਓ ਵੱਲੋਂ ਵੀ ਕਿਹਾ ਗਿਆ ਸੀ ਇੱਕ ਪਾਸਟਰ ਜੀ ਦੀ ਵੀਡੀਓ ਸੀ ਕਿ ਜਿਸ ਚ ਏਦਾਂ ਸੁੱਟ ਰਹੇ ਆ, ਤੂੰ ਏਦਾਂ ਡਿੱਗਣਾ।
ਜੀ, ਕਿਹੜੀ?
ਉਸ ਵੀਡੀਓ ਨੂੰ ਵੀ ਸ਼ੇਅਰ ਕਰਨ ਵਾਸਤੇ ਕਿਹਾ ਗਿਆ ਸੀ।
ਜਿਹੜੀ Apostle Ankur Narula ਦੀ ਵਾਇਰਲ ਹੋ ਰਹੀ।
ਜੀ, ਉਸ ਦਿਨ ਕਿਹਾ ਗਿਆ ਸੀ। ਇੱਕ ਚੀਜ਼ ਮੈਂ ਤੁਹਾਡੀ ਜਾਣਕਾਰੀ ਹੋਰ ਵਾਸਤੇ ਹੋਰ ਦੱਸਦਾ। ਦੇਖੋ, ਮੈਂ ਤੇ ਇੱਕ ਚੀਜ਼ ਮੰਨਦਾ ਕਿ ਰੱਬ ਤੋਂ ਵੱਡਾ ਕੋਈ ਗਵਾਹ ਨਹੀਂ ਆ। ਜੇ ਮੇਰੇ ਮਨ 'ਚ ਕੋਈ ਬੇਈਮਾਨੀ ਹੁੰਦੀ ਜਾਂ ਕੋਈ ਪਲੈਨਿੰਗ ਹੁੰਦੀ ਤਾਂ ਮੈਂ ਕੋਈ ਕੁਛ ਗਵਾਹ ਨਹੀਂ ਪੇਸ਼ ਕਰ ਸਕਦਾ ਕਿ ਆ ਵੀ ਲਾਗੇ ਸੀ, ਉਹ ਵੀ ਲਾਗੇ ਸੀ। ਪਰ ਮੈਂ ਕਿਸੇ ਨੂੰ ਝੂਠੀ ਗਵਾਹੀ ਦੇ ਵਿੱਚ ਕਦੀ ਨਹੀਂ ਰੱਖਣਾ ਚਾਹੁੰਦਾ, ਕਿਉਂਕਿ ਹੁਕਮਾਂ 'ਚ ਇੱਕ ਹੁਕਮ ਆ ਕਿ ਕਦੀ ਵੀ ਝੂਠੀ ਗਵਾਹੀ ਨਹੀਂ ਦੇਣੀ। ਤੇ ਮੈਂ ਕਿਸੇ ਨੂੰ ਕਿਉਂ ਕਵਾਂ ਕਿ ਤੁਸੀਂ ਝੂਠੀ ਗਵਾਹੀ ਦਿਓ ਮੇਰੇ ਲਾਗੇ ਆਣ ਕੇ ਕਿ ਉਹ ਵੀ ਲਾਗੇ ਸੀ, ਉਹ ਵੀ ਲਾਗੇ ਸੀ। ਜੋ ਰੀਅਲ ਜੋ ਮੇਰੇ ਨਾਲ ਹੋਇਆ, ਦੇਖੋ, ਜੋ ਮੈਨੂੰ ਸੁਪਨਾ ਆਇਆ ਉਹ ਆਮ ਨੋਰਮਲ ਇਨਸਾਨ ਨਹੀਂ ਸਮਝ ਸਕਦਾ। ਉਹਦੀ ਭਾਵਨਾ ਨੂੰ, ਜੋ ਮੇਰੇ ਨਾਲ ਹੋਇਆ, ਜੋ ਹਕੀਕਤ ਹੋਈ, ਉਸ ਚੀਜ਼ ਨੂੰ ਨਹੀਂ ਸਮਝ ਸਕਦਾ। ਮੇਰਾ ਮਨ, ਮੇਰਾ ਸਰੀਰ, ਮੇਰਾ ਦਿਮਾਗ ਸਭ ਕੁਝ ਚੇਂਜ ਹੋ ਗਿਆ ਉਸ ਸੁਪਨੇ ਨਾਲ।
ਨਹੀਂ, ਮੈਂ ਤੁਹਾਡੀ ਗੱਲ
ਜੋ ਮੈਂ ਫੀਲ ਕਰ ਰਿਹਾ ਇਸ ਵਕਤ, ਉਹ ਮੈਨੂੰ ਪਤਾ।
ਨਹੀਂ, ਮੈਂ ਬਲੀਵ ਕਰ ਸਕਦਾ ਕਿਉਂਕਿ ਜਿੰਨਾ ਮੈਂ ਬਾਈਬਲ ਨੂੰ ਜਾਣਿਆ, ਜੋ ਸਾਊਲ ਨੂੰ ਬਦਲ ਸਕਦਾ ਉਹ ਤੁਹਾਨੂੰ ਵੀ ਬਦਲ ਸਕਦਾ, ਕਿਉਂਕਿ ਬਾਈਬਲ ਦੱਸਦੀ ਹੈ ਕਿ ਪਰਮੇਸ਼ਵਰ ਅੱਜ ਕੱਲ੍ਹ ਤੇ ਯੁੱਗੋ ਯੁੱਗ ਇੱਕ ਜਿਹਾ ਰਹਿਣ ਵਾਲਾ ਪਰਮੇਸ਼ਵਰ ਹੈ।
ਜੀ ਜੀ ਜੀ।
ਤੇ ਮੇਰੇ ਪਰਮੇਸ਼ਵਰ ਦਾ ਧੰਨਵਾਦ ਹੈ ਕਿ ਉਹਨੇ ਇੰਨੀ ਵੱਡੀ ਕਨਸਪੀਰੈਂਸੀ, ਇੰਨੀ ਵੱਡੀ ਪਲੈਨਿੰਗ ਤੁਹਾਡੇ ਤੇ ਤੁਹਾਡੇ ਜ਼ਰੀਏ ਐਕਸਪੋਜ਼ ਕੀਤੀ। ਤੇ ਅੱਜ ਜਿਹੜੇ ਲੋਕ ਆ ਉਹ ਜਾਣ ਗਏ ਹੋਣਗੇ ਕਿ ਇਹ ਸਾਰੀਆਂ ਚੀਜ਼ਾਂ, ਇਹ ਸਾਰੇ ਕਲੇਸ਼ ਜਿਹੜਾ ਕਾਟੋ ਕਲੇਸ਼ ਪਿਆ ਹੋਇਆ ਕ੍ਰਿਸਚੀਅਨਿਟੀ ਦੇ ਵਿੱਚ, ਇਹ ਅੰਡਰ ਇੱਕ ਪਲੈਨਿੰਗ ਹੋ ਰਿਹਾ ਹੈ, ਇੱਕ ਪਾਰਟਿਕੂਲਰ ਮਿਨਿਸਟਰੀ ਨੂੰ, ਇੱਕ ਪਾਰਟਿਕੂਲਰ ਬੰਦੇ ਨੂੰ ਬਦਨਾਮ ਕਰਨ ਲਈ ਨਹੀਂ, ਸਮੂਹ ਮਸੀਹਤ ਨੂੰ ਬਦਨਾਮ ਕਰਨ ਲਈ। ਕਿਉਂਕਿ ਬੜੇ ਸਾਰੇ ਬਿੱਲਜ਼ ਤੁਸੀਂ ਜਾਣਦੇ ਹੋ, ਐਂਟੀ ਕਨਵਰਜਨ ਬਿੱਲ ਨੂੰ ਲੈ ਕੇ ਵੀ ਇੱਕ ਭਰਾ, ਇੱਕ ਲੀਡਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ, ਗੱਲ ਕਰਦੇ ਨੇ। ਤੇ ਮੈਂ ਉਸ ਭਰਾ ਨੂੰ ਵੀ, ਵੈਸੇ ਮੇਰਾ ਸਵਾਲ ਸੀ ਉਹਨਾਂ ਨੂੰ ਪੁੱਛਾਂ, ਬੜੇ ਸਤਿਕਾਰਯੋਗ ਨੇ ਮੇਰੇ ਭਰਾ, ਮੈਂ ਬੜੀ ਇੱਜ਼ਤ ਕਰਦਾ ਉਹਨਾਂ ਨੂੰ, ਮੈਂ ਬੜੀ ਵਾਰੀ ਸੁਣਿਆ ਵਾ ਕਿ ਤੁਸੀਂ ਐਂਟੀ ਕਨਵਰਜਨ ਬਿੱਲ ਦੀ ਗੱਲ ਕਰਦੇ ਹੋ, ਤੁਸੀਂ ਗੱਲ ਕਰਦੇ ਹੋ ਅਸੀਂ CNI Catholic ਸੰਸਥਾਵਾਂ ਸਾਰੀਆਂ ਇਕੱਠੀਆਂ ਹੋਣਗੀਆਂ, ਤੇ ਉਹਦਾ ਫਾਇਦਾ ਕੌਣ ਲਏਗਾ, ਕਿਹਨੂੰ ਜਾਏਗਾ ਇਹਦੇ ਪਿੱਛੇ ਬੈਨੀਫਿਟ? ਜੇ Ankur Narula ਮਿਨਿਸਟਰੀ ਬਦਨਾਮ ਹੁੰਦੀ, ਮੰਨ ਲਓ ਇਹ ਪਲਾਨ ਐਗਜ਼ੀਕਿਊਟ ਹੋ ਜਾਂਦਾ, ਤੇ ਬਦਨਾਮੀ ਕਿਹਦੀ ਸੀ? ਸਾਨੂੰ ਵਿਚਾਰ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਦੇ ਉੱਤੇ। ਮੈਂ ਹੋਰ ਸ਼ਬਦ ਨਹੀਂ ਵਰਤ ਸਕਦਾ ਕਿਉਂਕਿ ਮੇਰਾ ਮਨ ਭਰਿਆ ਹੋਇਆ ਇਹਨਾਂ ਚੀਜ਼ਾਂ ਨਾਲ, ਕਿਉਂਕਿ ਮੈਂ ਜਦ ਇਸ ਭਰਾ ਦੀ ਵੀਡੀਓ ਦੇਖੀ ਤਾਂ ਮੈਂ ਪਹਿਲਾਂ ਤਾਂ ਬੜਾ ਹੈਰਾਨ ਹੋਇਆ, ਮੈਂ ਬੜਾ ਬੇਚੈਨ ਜਿਹਾ ਹੋਇਆ ਕਿ ਮੈਨੂੰ ਇਹਨਾਂ ਨੂੰ ਮਿਲ ਕੇ ਗੱਲਬਾਤ ਕਰਨੀ ਚਾਹੀਦੀ ਹੈ। ਤੇ ਮੈਂ ਉਮੀਦ ਕਰਦਾ ਵਾਂ ਸੁਣਨ ਵਾਲੇ ਸਮਝੇ ਹੋਣਗੇ ਕਿ ਕੀ ਚੱਲ ਰਿਹਾ ਹੈ, ਕੀ ਪਲੈਨਿੰਗਸ ਹੋ ਰਹੀਆਂ ਵਾ, ਤੇ ਸਭ ਨੂੰ ਪ੍ਰਾਰਥਨਾ ਕਰਨ ਦੀ ਲੋੜ ਹੈ।
ਕਿ ਜਿਹੜੀ ਭਰਮਾਉਣ ਵਾਲੀ ਆਤਮਾ, ਤੋੜਨ ਵਾਲੀ ਆਤਮਾ, ਲੜਾਈ ਵਾਲੀ, ਝਗੜੇ ਵਾਲੀ ਆਤਮਾ ਇਹਨਾਂ ਚੀਜ਼ਾਂ ਪਿੱਛੇ ਕੰਮ ਕਰ ਰਹੀ ਹੈ, ਪਰਮੇਸ਼ਰ ਉਹਨਾਂ ਨੂੰ ਸਟਾਪ ਕਰੇ, ਪਰਮੇਸ਼ਰ ਉਹਨਾਂ ਤੇ ਲਗਾਮ ਲਾਏ ਤੇ ਮੇਰਾ ਪਰਮੇਸ਼ਰ ਉਹਨਾਂ ਸਾਰੇ ਲੋਕਾਂ ਨੂੰ ਸਜ਼ਾ ਦੇਵੇ ਜਿਹੜੇ ਇਹਦੇ ਪਿੱਛੇ ਨੇ। ਪਰਮੇਸ਼ਰ ਤੁਹਾਨੂੰ ਸਾਰੇ ਸੁਣਨ ਵਾਲਿਆਂ ਨੂੰ ਬਰਕਤ ਦੇਣ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ, ਇਸ ਵੀਡੀਓ ਨੂੰ, ਕਿਉਂਕਿ ਸ਼ੇਅਰ ਕਰਨ ਦੀ ਉਨੀ ਲੋੜ ਹੈ ਜਿੰਨੀ ਤੁਹਾਨੂੰ ਪ੍ਰਭੂ ਦਾ ਨਾਮ ਲੈਣ ਦੀ ਅੱਜ ਦੇ ਸਮੇਂ ਦੇ ਵਿੱਚ ਪ੍ਰਭੂ ਦੇ ਨਾਮ ਦੇ ਵਿੱਚ ਸੇਫ ਰਹਿਣ ਦੀ ਜ਼ਰੂਰਤ ਹੈ। ਪ੍ਰਭੂ ਤੁਹਾਨੂੰ ਸਭ ਨੂੰ ਸੁਣਨ ਵਾਲਿਆਂ ਨੂੰ ਬਰਕਤ ਦੇਣ ਪ੍ਰਭੂ ਦੇ ਨਾਮ ਦੇ ਵਿੱਚ। ਆਮੀਨ, ਆਮੀਨ।